ਨਾਲੇ ਭਾਬੀ, ਤੁਸੀਂ ਨਾ ਬਹੁਤਾ ਭੋਲੀ ਨਾ ਬਣਿਆ ਕਰੋ। ਮੈਂ ਸਭ ਵੇਖਦਾ ਵਾਂ। ਮੈਂ ਸਮਝਦਾ ਸੀ ਕਿ ਭਾਬੀ ਬੜੀ ਭੋਲੀ ਆ, ਹੁਣ ਨਾ ਮੇਰੀ ਅੱਖਾਂ ਖੁੱਲ ਗਈਆਂ ਵਾਂ, ਭਾਬੀ ਕਿਹੋ ਜਿਹੀ ਆ, ਕਿਹੋ ਜਿਹੀ ਨਹੀਂ।
ਅੱਛਾ, ਤੁਹਾਡੇ ਕਹਿਣ ਦਾ ਕੀ ਮਤਲਬ ਆ ਕਿ ਪਿਛਲੇ ਚਾਰ ਮਹੀਨੇ ਤੋਂ ਮੈਂ ਤੁਹਾਡੇ ਨਾਲ ਬੋਲੀ ਨਹੀਂ ਆ ਤੇ ਇਸ ਘਰ ਵਿੱਚ ਸ਼ਾਂਤੀ ਆ, ਤੇ ਜੇ ਅੱਜ ਮੈਂ ਜੋ ਕੁਝ ਵੀ ਬੋਲਣੀ ਮੇਰੇ ਕਰਕੇ ਹੋਣ ਦਿਆ ਵਾ?
ਸਿਮਰਤ, ਗੱਲ ਬੋਲਣ ਦੀ ਨਹੀਂ ਹੈਗੀ। ਤੈਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਜਦੋਂ ਤੈਨੂੰ ਮੈਂ ਇੱਕ ਵਾਰੀ ਕਿਹਾ ਵਾ ਕਿ ਤੂੰ ਕਿਸੇ ਕੰਮ ਨੂੰ ਹੱਥ ਨਹੀਂ ਲਾਉਣਾ, ਤੂੰ ਮੇਰੇ ਤੇ ਛੱਡ ਦੇ, ਤੂੰ ਮੰਨਦੀ ਹੈ ਕਿਸੇ ਦੀ ਗੱਲ? ਨਾਲੇ ਇਹਨੂੰ ਵੀ ਚੰਗੀ ਤਰ੍ਹਾਂ ਸਾਰਾ ਕੁਝ ਪਤਾ ਵਾ, ਇਹ ਤੇ ਨਜਾਇਜ਼ ਹੀ ਸਾਡੇ ਦੁਆਲੇ ਹੋਣ ਡਿਆ ਅੱਜ।
ਉਹ ਛ-
ਤੁਸੀਂ ਤੁਸੀਂ ਰਹਿਣ ਦੋ ਸਾਹਿਲ, ਇਹਨਾਂ ਦੀਆਂ ਗੱਲਾਂ 'ਚ ਨਾ ਆਓ। ਰੋਟੀ ਦੀ ਗੱਲ ਨਾ ਮੈਂ ਆਪੇ ਬਣਾ ਲਿਆ ਕਰੂੰਗੀ।
ਤੂੰ ਰਹਿਣ ਦੇ ਸਿਮਰਤ, ਚੱਲੀ ਆਪਾਂ ਇੱਥੋਂ।
ਮੇਰੀ ਗੱਲ ਸੁਣ, ਕੱਲ ਤੋਂ ਬਹਿ ਜਾ, ਕੋਈ ਕੰਮ ਨਹੀਂ ਕਰਨਾ, ਤੇ ਜੇ ਕੋਈ ਕੰਮ ਨਾ ਹੋਊਗਾ ਨਾ ਤੇ ਫਿਰ ਮੇਰੇ ਦੁਆਲੇ ਹੋਵੀਂ, ਏਦਾਂ ਮੇਰੇ ਦੁਆਲੇ ਨਾ ਹੋ ਤੂੰ ਵੀ।
ਉਹ ਤੁਸੀਂ ਰਹਿਣ ਦਿਓ ਦੀਦੀ, ਤੁਹਾਨੂੰ ਕੋਈ ਕੰਮ ਕਰਨ ਦੀ ਲੋੜ ਨਹੀਂ, ਮੈਂ ਆਪੇ ਆਪਣਾ ਕੰਮ ਕਰ ਲਿਆ ਕਰੂੰਗੀ।
ਉਹ ਛੱਡ ਸਿਮਰਤ, ਨਾ ਇੰਨਾ ਗੁੱਸਾ ਕਰ। ਤੈਨੂੰ ਪਤਾ ਭਾਬੀ ਨੇ ਸੜਨਾ ਹੀ ਆ ਤੇਰੇ ਬੱਚੇ ਤੋਂ, ਕਿਉਂਕਿ ਉਹਨਾਂ ਦਾ ਆਪਣਾ ਨਹੀਂ ਨਾ ਹੁੰਦਾ।
ਸਾਹਿਲ, ਮੈਂ ਤਾਂ ਥੱਪੜ ਮਾਰਨਾ।
ਸਹੀ ਕਹਿੰਦੀ ਆ ਸਿਮਰਤ, ਸਾਨੂੰ ਨਾ ਇਸ ਘਰ ਦੇ ਵਿੱਚ ਰਹਿਣਾ ਨਹੀਂ ਚਾਹੀਦਾ।
ਤੇਰੇ ਤਾਂ ਮੂੰਹ 'ਚ ਜੋ ਆਉਂਦਾ ਤੂੰ ਉਹੀ ਬੋਲੀ ਜਾਂਦਾ, ਬੇਵਕੂਫ ਜਿਹਾ। ਚੁੱਪ ਕਰ, ਤੂੰ ਐਵੇਂ ਹੀ ਰੋਣ ਲੱਗ ਪੈਂਦੀ, ਕੋਈ ਗੱਲ ਨਹੀਂ ਕਰਦਾ ਤੂੰ ਰੋਣ ਲੱਗ ਪੈਂਦੀ ਉਸੇ ਵੇਲੇ। ਚੁੱਪ ਕਰ ਜਾ, ਕੁਛ ਨਹੀਂ ਹੋਇਆ। ਉਹਦੇ ਮੂੰਹ 'ਚ ਜੋ ਆਇਆ ਬੋਲ ਗਿਆ। ਚੁੱਪ ਕਰ ਜਾ ਭੈਣ, ਨਾ ਰੋ। ਕੋਈ ਨਾ ਕੋਈ ਕਲੇਸ਼ ਪਿਆ ਹੀ ਰਹਿੰਦਾ, ਮੈਂ ਕੀ ਕਰਾਂ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਚੁੱਪ ਕਰ, ਉਹਦੇ ਤੇ ਮੂੰਹ 'ਚ ਗੁੱਸੇ 'ਚ ਮਾਰਾ ਜੋ ਆਇਆ ਬੋਲ ਗਿਆ, ਕੋਈ ਗੱਲ ਨਹੀਂ ਆ, ਕੁਛ ਨਹੀਂ ਆਂਦਾ। ਇਹਨਾਂ ਦੇ ਏਡੇ ਵਾਗਾਂ ਖੁੱਲ ਗਈਆਂ ਹੁਣ।
ਜਸਵੀਰ, ਜਸਵੀਰ।
ਹਾਂਜੀ।
ਆਈ ਸੀਮਾ ਕਿ ਨਹੀਂ?
ਕਿੱਥੇ ਸੀਮਾ ਆਈ ਭੈਣ ਜੀ, ਮੈਨੂੰ ਤਾਂ ਫਿਕਰ ਲੱਗਾ।
ਹਾਂ।
ਮੈਂ ਉਹਨੂੰ ਪੁੱਛਿਆ, ਮੈਨੂੰ ਦੱਸ ਤੇ ਸੀ ਗੱਲ ਕੀ ਆ। ਬਸ ਕਹਿੰਦੀ ਮੈਨੂੰ।
ਭੱਜੀ ਗਈ ਸਾਰੀ ਕਹਾਣੀ। ਤੇ ਲੱਕੀ ਦਾ ਤੇ ਮੈਂ ਕਿੰਨੀ ਵਾਰੀ ਫੋਨ ਮਿਲਾ ਚੁੱਕੀ ਆ, ਉਹਦਾ ਤੇ ਨੈਟਵਰਕ ਕੀ ਕਹਿੰਦੇ ਹੁੰਦੇ ਨੇ ਕਵਰੇਜ ਖੇਤਰ ਤੋਂ ਬਾਹਰ, ਤੇ ਸੀਮਾ ਫੋਨ ਇੱਥੇ ਛੱਡ ਗਈ। ਮੈਂ ਹੁਣ ਕੀ ਕਰਾਂ?
ਭੈਣ ਜੀ, ਮੈਨੂੰ ਤੇ ਆਪ ਫਿਕਰ ਲੱਗਾ। ਬਸ ਪੈਸੇ ਜਾਂਦੇ ਜਾਂਦੇ ਨੇ ਫੜੇ ਕਿ ਥੋੜੇ ਜਿਹੇ ਪੈਸੇ ਫੜਾ ਦਿਓ ਮੈਨੂੰ। ਮੈਂ ਪੁੱਛਿਆ ਹੋਇਆ ਕੀ ਆ, ਨਾਲ ਦੇ ਦੁਕਾਨ ਵਾਲੇ ਦਾ ਫੋਨ ਆਇਆ ਸੀ, ਬਸ ਪੰਜ ਮਿੰਟ 'ਚ ਤੁਸੀਂ ਆ ਜਾਓ।
ਦੱਸਿਆ ਨਹੀਂ ਸੋ। ਮੇਰੀ ਗੱਲ ਸੁਣ, ਆਪਾਂ ਦੁਕਾਨ ਤੇ ਚੱਲੀਏ।
ਭੈਣ ਜੀ, ਜੇ ਫੋਨ ਤੇ ਗੱਲ ਹੋਵੇ ਤਦ ਆ ਨਾ, ਆਪਾਂ ਦੁਕਾਨ ਤੇ ਜਾ ਕੇ ਕੀ ਕਰੇ, ਕੋਈ ਪਤਾ ਤੇ ਲੱਗੇ ਵੀ ਹੋਇਆ ਕੀ ਆ।
ਕੋਈ ਗਵਾਂਢ ਗੁਆਂਢ ਕੁਛ ਦੱਸਣਗੇ ਨਾ ਕਿੱਥੇ ਗਏ ਨੇ, ਕੀ ਹੋਇਆ।
ਮੈਂ ਨਾਲ ਦੇ ਗਵਾਂਢੀ ਨੂੰ ਵੀ ਫੋਨ ਕੀਤਾ ਸੀ ਭੈਣ ਜੀ, ਉਹ ਵੀ ਨਹੀਂ ਫੋਨ ਚੁੱਕਣ ਡਿਆ।
ਹੂੰ। ਮੈਨੂੰ ਬੜੀ ਟੈਨਸ਼ਨ, ਮੈਨੂੰ ਨਾ ਕਾਹਲੀਆਂ ਪੈਂਦੀਆਂ ਪਈਆਂ ਨਹੀਂ, ਪਤਾ ਨਹੀਂ ਕੀ ਹੋਇਆ।
ਭੈਣ ਜੀ, ਮੇਰੀ ਗੱਲ ਸੁਣੋ, ਜਿਹੜੇ ਜਵਾਈ ਹੁੰਦੇ ਉਹ ਵੀ ਤੇ ਪੁੱਤ ਹੁੰਦੇ ਨਾ। ਸਾਹਿਲ ਨੂੰ ਤੇ ਰਣਜੀਤ ਨੂੰ ਫੋਨ ਕਰਕੇ ਕਹੀਏ ਕਿ ਵੇਖ ਕੇ ਆਵੋ ਦੁਕਾਨ ਤੇ ਕੀ ਗੱਲ ਆ।
ਮੈਨੂੰ ਅਜੇ ਕੁਛ ਨਹੀਂ ਸਮਝ ਆਉਂਦੀ ਪਈ, ਪਹਿਲੇ ਮੈਨੂੰ ਵੇਖਣ ਦੇ, ਆਈ ਕੋਈ ਨਹੀਂ ਹਜੇ ਤੱਕ।
ਮੈਂ ਵੀ ਤੁਹਾਡੇ ਨਾਲ ਚੱਲਦੀ ਆ, ਚਲੋ ਆਓ।
ਜਸਬੀਰ, ਚਲਾ ਮੇਰੇ ਨਾਲ ਛੇਤੀ।
ਆ ਗਈ, ਆ ਗਈ, ਆ ਗਈ, ਆ ਗਈ, ਚਲੋ ਮੈਂ ਕਰ।
ਓਏ,
ਹੈ ਲੱਕੀ, ਲੱਕੀ, ਕੀ ਹੋਇਆ?
ਮੈਨੂੰ ਨਾ ਚੱਕਰ ਬੜੇ ਆਉਂਦੇ ਆ, ਬਹੁਤ ਜ਼ਿਆਦਾ ਚੱਕਰ ਆਉਂਦੇ।
ਚਾਚਾ ਜੀ, ਚੱਕਰ ਆਉਂਦੇ, ਬੀਪੀ ਬੜਾ ਵੱਧ ਗਿਆ ਜੇ।
ਹਾਏ ਰੱਬਾ,
ਅੰਦਰ ਖੜੋ, ਗਰਮੀ ਬੜੀ ਜੇ।
ਚੱਲ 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 ਚੱਲ, ਆ ਜਾ ਅੰਦਰ।
ਮੈਂ ਵੀ ਗੇੜਾ ਮਾਰ ਕੇ ਆਈ।
ਚੱਲ ਜਸਵੀਰ, ਠੰਡਾ ਪਾਣੀ ਲਿਆ।
ਹਾਂ ਹਾਂ,
ਮੰਮੀ, ਰਕਸ਼ੇ ਵਾਲੇ ਨੂੰ ਪੈਸੇ ਦੇ ਦਿਓ।
ਹਾਂ, ਦੇ ਦੇ ਦੇ।
ਦੇ ਕੇ ਦਿਆ। ਚੱਲ ਚੱਲ ਚੱਲ, ਇੱਧਰ ਲੈ ਸੋ, ਇਸ ਕਮਰੇ 'ਚ ਪਾਸ ਇੱਧਰ। ਚੱਲ ਚੱਲ ਚੱਲ।
ਸਮਾਂ ਮੈਨੂੰ ਨਾ ਚੱਕਰ ਆਈ ਜਾਂਦੇ ਆ।
ਚੱਲ ਲੰਮੀ ਤੇ ਬਵੋ।
ਜਸਵੀਰ, ਪਾਣੀ।
ਆ ਠੰਡਾ। ਚੱਲ ਲੇਟ ਜਾ ਮੇਰੇ ਪੁੱਤ, ਚੱਲ ਲੇਟ, ਪੈਰ ਉੱਪਰ ਕਰ,
ਬੈਠੋ, ਸ਼ੂਜ਼ ਲਾ ਲਓ।
ਏ
ਲੇਟ। ਲੱਕੀ, ਕੀ ਹੋਇਆ ਮੇਰੇ ਪੁੱਤ?
ਮੰਮਾ,
ਮੰਮਾ, ਮੈਨੂੰ ਨਾ ਘਬਰਾਹਟ ਬੜੀ ਜ਼ਿਆਦਾ ਹੋਣ ਦੀ, ਮੈਨੂੰ ਪਾਣੀ ਪਿਆਓ ਪਹਿਲਾਂ।
ਆ ਲੈ ਫੜੋ ਫੜੋ।
ਪਾਣੀ ਲਿਆ ਔਰ ਪਾਣੀ ਪੀ।
ਤੇ ਕੀ ਹੋਇਆ?
ਕੋਈ ਨਹੀਂ।
ਤੂੰ ਸਾਨੂੰ ਕੋਈ ਦੱਸਿਆ ਨੀ, ਭੱਜ ਗਈ ਦਵਾ ਦਵ।
ਮੈਂ ਕੀ ਦੱਸਣਾ ਸੀ ਚਾਚੀ ਜੀ, ਮੈਨੂੰ ਤਾਂ ਫੋਨ ਆਇਆ ਨਾਲ ਦੀ ਦੁਕਾਨ ਦਾ, ਉਹ ਕਹਿੰਦੇ ਛੇਤੀ ਆ ਜਾਓ, ਇਹਨੂੰ
ਜ਼ਿਆਦਾ ਘਬਰਾਹਟ ਹੁੰਦੀ ਪਈ ਆ।
ਬੜੀ ਕਾਹਲੀ ਪੈਣ ਡਈ ਮੰਮੀ, ਬਹੁਤ ਜ਼ਿਆਦਾ ਸਿਰ
ਕੁਛ ਹੋ ਗਿਆ ਵਾ।
ਹੌਲੀ ਬੋਲੋ।
ਨੂੰ ਬੜਾ ਚੱਕਰ ਚੜਿਆ ਹੋਇਆ ਜੇ।
ਚੱਕਰ,
ਜਰਾ ਕਿ ਰੈਸਟ ਕਰੋ, ਉਹਨਾਂ ਨੇ ਰੈਸਟ ਦੀ ਦਵਾਈ ਦਿੱਤੀ ਆ।
ਬੀਪੀ ਚੈੱਕ ਕਰਾਇਆ ਸੀ?
ਬਹੁਤ ਹਾਈ ਬੀਪੀ ਤਾਂ ਬਹੁਤ ਹਾਈ ਆ।
ਏ
ਕਹਿੰਦੇ ਡਾਕਟਰ ਕਹਿੰਦੇ ਇਹਨਾਂ ਨੇ ਕੋਈ ਟੈਨਸ਼ਨ ਲਈ ਜੇ।
ਹਾਏ ਹਾਏ, ਕਿਹੜੀ ਐਜੀ ਟੈਨਸ਼ਨ ਲਾ ਕੇ ਬਹਿ ਗਿਆ?
ਸਿਮਰਤ ਦੀ ਟੈਨਸ਼ਨ ਆਉਂਦੀ ਆ, ਹੋਰ ਕਿਹੜੀ ਟੈਨਸ਼ਨ ਆਉਂਦੀ ਆ? ਸਾਰੀ ਰਾਤ ਵੀ ਉਹੀ ਕਰਦੇ ਰਹਿੰਦੇ ਆ।
ਖਾ ਗਈ ਇਹ ਕੁੜੀ ਸਾਨੂੰ।
ਮੰਮਾ, ਮੇਰੀ ਗੱਲ ਸੁਣੋ।
ਹਾਂ।
ਮੈਂ ਨਾ ਫੋਨ ਲਾਉਣ ਦਿਆ ਸੀ ਸਾਹਿਲ ਨੂੰ, ਤੇ ਸਾਹਿਲ ਨੇ ਫੋਨ ਚੁੱਕ ਲਿਆ ਤੇ ਪਰ ਉਹਨਾਂ ਦੇ ਘਰੋਂ ਆਵਾਜ਼ ਬੜੀ ਆਉਂਦੀ ਸੀ, ਤੇ ਸਾਹਿਲ ਨੇ ਕੋਈ ਗੱਲ ਨਹੀਂ ਕੀਤੀ ਮੇਰੇ ਨਾਲ।
ਹਾਂ।
ਬਸ ਆ ਜੇ
ਮੈਨੂੰ ਲੱਗਦਾ ਉਹਨਾਂ ਦੇ ਘਰੇ ਫੇਰ ਕਲੇਸ਼ ਹੋ ਗਿਆ ਜੇ।
ਤੁਸੀਂ ਟੈਨਸ਼ਨ ਨਾ ਲਓ।
ਜਸਵੀਰ, ਇੱਕ ਮਿੰਟ ਜਸਵੀਰ, ਮੇਰੀ ਗੱਲ ਸੁਣ ਲੈ।
ਏ
ਮੈਂ ਉਹਦੇ ਪਿੱਛੇ ਨਾ ਆਪਣਾ ਮੁੰਡਾ ਨਹੀਂ ਗਵਾਉਣਾ, ਤੇ ਅੱਜ ਨਾ ਮੈਂ ਇਹਦੀ ਲੱਤਾਂ ਤੋੜ ਦੇਣੀਆਂ ਨਹੀਂ ਫੜ ਕੇ। ਮੈਨੂੰ ਸਵਾਰ ਦੇਣਾ ਫੜ ਕੇ, ਜਿਹੜਾ ਜਿਹੜਾ ਕੰਮ ਸਿਆਪਾ ਸਾਡੇ ਘਰ ਤੱਕ ਆ ਗਿਆ ਉਹਨਾਂ ਦਾ।
ਪਰ ਭੈਣ ਜੀ ਵੇਖੋ, ਤਿੰਨ ਚਾਰ ਮਹੀਨੇ ਹੋ ਗਏ, ਹੁਣ ਤੇ ਕੋਈ ਗੱਲ ਹੀ ਨਹੀਂ ਹੋਈ, ਹੁਣ ਤਾਂ ਸਭ ਕੁਝ ਠੀਕ ਆ।
ਕੋਈ ਗੱਲ ਹੋਈ ਹੋਣੀ ਤੇ ਮੁੰਡੇ ਨੇ ਇੰਨੀ ਟੈਨਸ਼ਨ ਲੈ ਲਈ ਹੈ ਮੇਰੇ ਨੇ।
ਫੋਨ ਕੀਤਾ ਨਾ ਚਾਚੀ ਜੀ, ਪਤਾ ਨਹੀਂ ਹੁਣ ਕੀ ਗੱਲ ਹੋਈ, ਸਾਹਿਲ ਨੂੰ ਪਤਾ ਜਾਂ ਇਹਨਾਂ ਨੂੰ ਪਤਾ।
ਸੋ ਜਾ ਤੂੰ, ਤੂੰ ਸੋ ਜਾ।
ਤੂੰ ਸੌ।
ਤੇ ਲਾਈਟ ਬੰਦ ਕਰ ਦੋ।
ਹਾਂ ਤੂੰ
ਕੁਝ ਲਿਮਕਾ ਪੀਣੀ ਆ?
ਉਹ ਨਹੀਂ ਮੰਮਾ, ਲਿਮਕਾ ਨਹੀਂ ਪੀਣੀ।
ਨਹੀਂ ਦਿੱਤੀ ਸੀ ਉੱਥੇ ਲਿਮਕਾ ਲਿਆ ਕੇ।
ਦਿੱਤੀ ਸੀ।
ਹਾਂ, ਹੁਣ ਜਰਾ ਕਿ ਜਰਾ ਕਹਿੰਦੇ ਇਹਨਾਂ ਨੂੰ ਰੈਸਟ ਕਰਨ ਤੇ ਬੁਲਾਓ ਘੱਟ।
ਚਲ ਸੋ ਸੋ ਜਾ।
ਆ ਜਾਓ ਤੁਸੀਂ ਉੱਧਰ।
ਲਾਈਟ ਬੰਦ ਕਰ ਦੋ।
ਸੀਮਾ, ਤੂੰ ਇੱਥੇ ਬੈਠੀ ਰਹਿ, ਉੱਥੇ ਬਹਿ ਦੇ ਕੋਲ ਹੈ।
ਕੋਈ ਨਹੀਂ, ਮੈਂ ਆਉਂਦੀ, ਤੁਸੀਂ ਆਓ ਜਰਾ।
ਲਾਈਟ ਬੰਦ ਕਰ ਦੇ।
ਜੀ ਤੁਸੀਂ ਫਿਕਰ ਨਾ ਕਰੋ, ਕੋਈ ਗੱਲ ਨਹੀਂ, ਸਭ ਠੀਕ ਹੋਏਗਾ, ਇੰਨੀ ਚਿੰਤਾ ਨਾ ਲਾਓ ਭੈਣ ਜੀ।
ਮੇਰੇ ਪੁੱਤ ਦਾ ਹਾਲ ਵੇਖ ਕਿਵੇਂ ਪਿਆ ਹੋਇਆ ਮੁੱਦੇ ਮੂੰਹ।
ਠੀਕ ਕਿਵੇਂ ਹੋਏਗਾ ਚਾਚੀ ਜੀ? ਸਾਰਾ ਸਿਆਪਾ ਤਾਂ ਉੱਧਰ ਦਾ ਵਾ। ਮੇਰੀ ਸੁਣ ਲਓ ਗੱਲ ਮੰਮਾ, ਸਿਮਰਤ ਨੂੰ ਸਿੱਧਾ ਸਿੱਧਾ ਸੁਣਾ ਦਿਓ, ਨਹੀਂ ਤੇ ਫਿਰ ਇੱਥੇ ਕੁਛ ਹੋ ਜਾਣਾ ਜੇ।
ਮੈਂ ਅੱਜ ਮੈਂ ਛੱਡਦੀ ਨਹੀਂ, ਵੇਖੀ ਤੂੰ।
ਇੰਨੀ ਟੈਨਸ਼ਨ ਲਈ ਹੈ, ਕੋਈ ਹਿਸਾਬ ਨਹੀਂ ਇਹਨਾਂ ਨੇ। ਰੋਜ਼ ਨਿੱਤ ਕੋਈ ਨਾ ਕੋਈ ਲਾਮਾ, ਰੋਜ਼ ਨਿੱਤ ਕੋਈ ਨਾ ਕੋਈ ਲਾਮਾ। ਅੱਜ ਉੱਥੇ ਜਾ ਕੇ ਮੈਨੂੰ ਪੁੱਛ ਕੇ ਵੇਖੋ ਮੇਰੀ ਜੋ ਹਾਲਤ ਹੋਈ ਸੀ, ਨਾ ਵੇਖੇ ਨਹੀਂ ਜਾਂਦੇ ਹੈਗੇ।
ਤੇ ਮੈਂ ਤੇ ਕਦੋਂ ਦੀ ਫੋਨ ਮਿਲਾਈ ਜਾਂਦੀ, ਤੇਰਾ ਫੋਨ ਹੀ ਤੂੰ ਘਰ ਭੁੱਲ ਗਈ।
ਮੈਨੂੰ ਇੰਨੀ ਅਫੜਾ ਦਫੜੀ ਚ ਕੁਝ ਨਹੀਂ ਸੁਝਿਆ। ਜੋ ਮੈਂ ਫੋਨ ਸੁਣਿਆ ਨਾ, ਮੇਰਾ ਫੋਨ ਵੀ ਘਰ ਰਹਿ ਗਿਆ। ਮੈਂ ਤੇ ਜਾਂਦੇ ਜਾਂਦੇ ਚਾਚੀ ਕੋ ਪੈਸੇ ਫੜੇ ਆ।
ਮੇਰੀ ਗੱਲ ਸੁਣ, ਡਾਕਟਰ ਕੀ ਦੱਸਦਾ?
ਕਹਿੰਦੇ ਇਹਨਾਂ ਨੇ ਟੈਨਸ਼ਨ ਕੋਈ ਬਹੁਤ ਵੱਡੀ ਲਈ ਜੇ ਤੇ ਇਹਨਾਂ ਨੂੰ ਟੈਨਸ਼ਨ ਚੋਂ ਬਾਹਰ ਕੱਢੋ, ਨਹੀਂ ਤੇ ਕੁਝ ਵੀ ਹੋ ਸਕਦਾ।
ਟੈਨਸ਼ਨ ਤੇ ਉਹੋ ਹੀ ਆ, ਜਦੋਂ ਦੀ ਉਂਤਰਾ ਕੁੜੀ ਵਿਆਹੀ ਆ, ਉਰੋਂ ਦਾ ਬਸ ਇਹੋ ਰੰਡੀ ਰੋਣਾ ਪਿਆ ਰਹਿੰਦਾ ਜੇ। ਹੈ
ਚਾਚੀ ਜੀ, ਕੋਈ ਦਿਨ ਇਸ ਤਰ੍ਹਾਂ ਦਾ ਹੁੰਦਾ ਜਿਹੜਾ ਸਿਮਰਤ ਦਾ ਲਾਂਭਾ ਨਾ ਆਵੇ?
ਮੈਂ ਤੇ ਦੁਖੀ ਆ ਗਈ ਆ ਇਸ ਕੁੜੀ ਤੋਂ, ਮੈਂ ਤੇ ਦੁਖੀ ਆ ਗਈ
ਰੋਜ਼ ਇੱਥੇ ਆਇਆ ਰਹਿੰਦਾ।
ਭੈਣ ਜੀ, ਇਹ ਕੁੜੀ ਨੂੰ ਕੁਝ ਸਮਝਾਓ, ਨਹੀਂ ਤਾਂ ਕੁਝ ਨਾ ਕੁਝ ਹੋ ਜਾਣਾ ਜੇ।
ਆ, ਕੁੜੀ ਖਾ ਗਈ ਮੈਨੂੰ, ਖਾ ਗਈ ਆ ਕੁੜੀ ਮੈਨੂੰ। ਮੈਂ ਕੀ ਕਰਾਂ, ਸਮਝਾ ਲਓ ਤੁਸੀਂ, ਜੋ ਜ਼ੋਰ ਚੱਲਦਾ ਚ- ਮੈਂ ਅੱਜ ਛੱਡਣਾ ਨਹੀਂ ਹੈ ਕਿ ਇਹਨੂੰ।
ਪਰ ਭੈਣ ਜੀ, ਤੁਸੀਂ ਉਹਨੂੰ ਘਰ ਸੱਦ ਕੇ ਗੱਲ ਕਰੋ ਖਾਂ, ਤੁਸੀਂ ਸਹੁਰੇ ਕਿਉਂ ਜਾ ਕੇ ਕਰਨਾ?
ਉਹ ਸੱਸ ਨੂੰ ਪਤਾ ਲੱਗੇ, ਸੱਸ ਕਹਿੰਦੀ ਜਿਹੜੀ ਉਸਨੇ ਮੈਨੂੰ ਸੁਣਾ ਕੇ ਗਈ ਚਾਰ ਗੱਲਾਂ, ਤੁਸੀਂ ਵਿਗਾੜੀ ਹੋਈ, ਉਹਨੂੰ ਪਤਾ ਤਾਂ ਲੱਗੇ ਮਾਂ ਕਿੰਨਾ ਪਿੱਟ ਸਿਆਪਾ ਕਰਦੀ ਇਹਨਾਂ ਦੇ ਬੰਦੇ ਨਹੀਂ ਬਣਦੇ।
ਨਹੀਂ ਮੰਮਾ, ਅੱਜ ਤੁਸੀਂ ਉਹਨੂੰ ਇੱਧਰ ਬੁਲਾਓ,
ਨੀ ਮੈਂ ਮਰ
ਨਹੀਂ ਨਹੀਂ
ਕਿਸੇ ਬਹਾਨੇ ਤਰੀਕੇ ਇੱਧਰ ਬੁਲਾਓ
ਗਈ, ਉਹ ਮੁੰਡਾ ਤੇ ਮੇਰਾ ਅੱਗੇ ਪਿਆ ਹੋਇਆ ਜੇ।
ਸੀਮਾ, ਹਾਂ ਸੀਮਾ, ਭੈਣ ਜੀ ਸਹੀ ਗੱਲ ਕਹਿਣ ਡਏ ਆ। ਸਾਨੂੰ ਉਹਦੇ ਪਰਿਵਾਰ ਦੇ ਸਾਹਮਣੇ ਸਾਰੀ ਗੱਲ ਕਰਨੀ ਚਾਹੀਦੀ, ਨਹੀਂ ਤਾਂ ਅਗਲਿਆਂ ਨੇ ਕਹਿਣਾ ਇਹ ਤਾਂ ਮਾਂ ਦੀ ਸ਼ਹਿ ਸਾਡੇ ਇਸ ਤਰ੍ਹਾਂ ਕਰਦੀ ਆ।
ਨਾ ਹਾਂ,
ਤੇ ਫਿਰ ਕੁਛ ਨਾ ਕੁਛ ਕਰੋ। ਮੈਂ ਇਹਨਾਂ ਦਾ ਰੱਖਣੀ ਹੈ ਧਿਆਨ, ਜਾ ਕੇ ਤੇ ਉਹਦੇ ਕੰਨ ਖਿੱਚ ਕੇ ਆਓ।
ਤੂੰ ਬਸ ਲੱਕੀ ਦੀ ਸਰਾਂਦੀ ਉਹ ਨਹੀਂ ਉੱਠਣਾ, ਪਾਣੀ ਮੰਗੇ ਜੋ ਮੰਗੇ ਉਹਨੂੰ ਉੱਥੇ ਬਸ ਦੇਈ ਜਾਣਾ ਈ ਤੂੰ, ਖਸਮਾਂ ਨੂੰ ਖਾਏ ਸਾਰਾ ਕੰਮ।
ਮੈਂ ਮੈਂ ਬਸ ਮੰਮਾ, ਮੈਂ ਬਸ ਧਿਆਨ ਰੱਖੂੰਗੀ, ਤੁਸੀਂ ਉੱਧਰ ਦਾ ਜਾ ਕੇ ਸਾਂਭ ਕੇ ਆਓ, ਉਹਦੀ ਮੱਤ ਜਰਾ ਸਿੱਧੀ ਕਰਕੇ ਆਓ ਕਿਸੇ ਤਰੀਕੇ।
ਭੈਣ ਜੀ,
ਜਸਵੀਰ, ਅੱਜ ਤੈਨੂੰ ਤੂੰ ਨਾ ਤੇਰੇ ਦਿਲ ਜੋ ਵੀ ਆਏ ਨਾ, ਬੇਸ਼ੱਕ ਦੋ ਛੱਡ ਦੀ, ਤੈਨੂੰ ਖੁੱਲੀ ਛੁੱਟੀ ਆ ਬਸ।
ਸੀਮਾ, ਕਹਿਣ ਡਿਆ ਸੀ ਲੱਕੀ ਕਿ ਸਾਹਿਲ ਨੂੰ ਨੇ ਫੋਨ ਕੀਤਾ,
ਹਾਂਜੀ, ਮੇਰੇ ਜਾਂਦਿਆਂ ਨੂੰ ਇੱਕ ਨਾ ਕੋ ਬੋਲਿਆ ਨਹੀਂ। ਮੈਂ ਕਿਹਾ ਗੱਲ ਹੋਈ ਕੀ ਆ? ਮੈਂ ਕਿਹਾ ਉਦੋਂ ਤੇ ਗੱਲ ਮੁੱਕ ਗਈ ਸੀ, ਮੰਮਾ ਨੇ ਤਾਂ ਕੀਤਾ ਵਾ ਸਿਮਰਤ ਨੂੰ ਫੋਨ।
ਉਹਨੇ ਉਹੀ ਟੈਨਸ਼ਨ ਲਾ ਲਈ ਆ।
ਪਰ ਉਹ ਕਹਿੰਦੇ ਮੈਂ ਜਦੋਂ ਸਾਹਿਲ ਨੂੰ ਫੋਨ ਕੀਤਾ ਹੀ ਪਤਾ ਨਹੀਂ ਵੀ ਉਹਨਾਂ ਘਰ ਕੁਛ ਹੋਇਆ, ਉਹਨੇ ਗੱਲ ਨਹੀਂ ਕੀਤੀ। ਮੈਨੂੰ ਸੀਮਾ ਕੁਛ ਹੋਈ ਜਾਂਦਾ, ਮੈਨੂੰ ਕੁਛ ਹੋਈ ਜਾਂਦਾ, ਇਹ ਕੁੜੀ ਕੀ ਕਰਨਾ ਚਾਹੁੰਦੀ ਆ?
ਪਰ ਤੂੰ ਤੇ ਫੋਨ ਕਰਨਾ ਸੀ ਸਿਮਰਤ ਨੂੰ।
ਮੈਨੂੰ ਕੁਛ ਸੁੱਝਿਆ ਨਹੀਂ ਚਾਚੀ ਜੀ। ਮੈਂ ਤਾਂ ਉਦੋਂ ਕਦੀ ਲਿਮਕਾ ਲਿਆ, ਕਦੀ ਗਲੂਕੋਸ ਲਿਆ।
ਇਹ ਤਾਂ ਭਲਾ ਹੋਵੇ ਲਾਗੇ ਦੁਕਾਨਾਂ ਵਾਲਿਆਂ ਦਾ ਜਿਨ੍ਹਾਂ ਨੇ ਤੈਨੂੰ ਫੋਨ ਕਰਤਾ। ਸਾਡੀ ਦੋਵਾਂ ਦੀ ਤਾਂ ਜਾਨ ਨਿਕਲੀ ਜਾਣ ਡਈ ਸੀ ਕਿ ਪਤਾ ਨਹੀਂ ਉੱਥੇ ਕੀ ਹੋਏਗਾ। ਸਾਡੇ ਦਿਲ 'ਚ ਤਾਂ ਇਹ ਵਹਿਮ ਸੀ ਕਿਤੇ ਕੋਈ ਉੱਥੇ ਆ ਕੇ ਨਾ ਲੜ ਪਿਆ ਹੋਵੇ, ਆ ਕੀ ਉਹਦਾ ਰਾਣਾ ਜਾਂ ਸਾਹਿਲ। ਇਹ ਥੋੜਾ ਪਤਾ ਸੀ ਕਿ ਸਾਡੇ ਆਪਣੇ ਪੁੱਤ ਨੂੰ ਹੀ ਕੁਝ ਹੋ ਗਿਆ।
ਮੈਨੂੰ ਤੇ ਫੋਨ ਕੀਤਾ ਵੀ ਤਬੀਅਤ ਥੋੜੀ ਜਿਹੀ ਖਰਾਬ ਆ। ਉਹ ਬਾਅਦ ਚ ਕਹਿੰਦਾ ਥੋੜੀ ਨਹੀਂ, ਜਲਦੀ ਜਲਦੀ ਆ ਜਾਓ, ਜ਼ਿਆਦਾ ਹੀ ਖਰਾਬ ਆ। ਮੈਂ ਤੇ ਤਾਂ ਭੱਜਣ ਦੀ ਕੀਤੀ ਹੈਗੀ ਆ।
ਜਸਵੀਰ, ਤੂੰ ਨਾ ਮੇਰੇ ਨਾਲ ਕੱਪੜੇ ਬਦਲ ਲੈ ਤੇ ਤੂੰ ਮੇਰੇ ਨਾਲ ਚੱਲ,
ਕੀ ਹੋਇਆ ਕੱਪੜਿਆਂ ਨੂੰ? ਚਲ ਜਾਓ ਤੁਸੀਂ ਇੰਜੀ, ਕੱਪੜੇ ਬਦਲਣ ਦੇ ਟਾਈਮ ਨਾ ਵੇਸਟ ਕਰੋ, ਜਾ ਕੇ ਉਹਦੇ ਕੰਨ ਖਿੱਚ ਕੇ ਆਓ,
ਚੱਲ ਜਾ ਕੇ ਆਈਏ ਅਸੀਂ ਜਰਾ।
ਜਾ ਕੇ ਤੇ ਆਓ। ਮੰਮੀ, ਇੱਕ ਗੱਲ ਸੁਣ ਲਓ, ਜੇ ਇਹਨਾਂ ਨੂੰ ਕੁਛ ਹੋ ਗਿਆ ਨਾ ਤੇ ਮੈਂ ਤੁਹਾਡੀ ਕੁੜੀ ਨਾਲ ਮਿਲਣਾ ਵਰਤਣਾ ਬਿਲਕੁਲ ਬੰਦ ਕਰ ਦੇਣਾ।
ਨਹੀਂ ਮੈਂ ਆਪ ਬੰਦ ਕਰ ਦੇਣਾ, ਤੂੰ ਕੀ ਬੰਦ ਕਰੇਂਗੀ?
ਜਦੇ
ਮੈਂ ਤੇ ਆਪ ਬੰਦ ਕਰ ਦੇਣਾ। ਪੁੱਤ ਮੇਰਾ ਅੰਦਰ ਪਿਆ ਹੋਇਆ ਤੇ ਤੂੰ ਮੈਨੂੰ ਅੱਗੋਂ ਲੱਗੀ ਗੱਲਾਂ ਸੁਣਾਉਣ।
ਤੁਸੀਂ ਇਹੋ
ਅੱਜ ਤੁਹਾਨੂੰ ਪਤਾ ਲੱਗਾ ਨਾ ਵੀ ਸ਼ੰਮੀ ਇੱਥੇ ਠੀਕ ਆ ਤੇ ਸਿਮਰਤ ਸਾਡੀ ਗਲਤ ਆ।
ਤੇ ਹੁਣ ਫੇਰ ਪੰਗੇ ਹੋਈ ਪਾਣ ਲੱਗੀ, ਹੁਣ ਚੱਲੀ ਜੂ ਆ।
ਸ਼ੁਰੂ ਤੋਂ ਹੀ ਸ਼ੁਰੂ ਤੋਂ ਮੈਂ ਉਹੀ ਮੰਮੀ ਰੋਲਾ ਪਾਉਂਦੀ ਆ ਵੀ ਸਿਮਰਤ ਗਲਤ ਹੈ, ਗਲਤ ਹੈ, ਗਲਤ ਹੈ। ਤੇ ਕੀ ਕਿੱਥੇ ਲਿਆ ਖੜਾ ਖੜਾ ਕਰ ਦਿੱਤਾ ਇਹਨੇ ਸਾਨੂੰ। ਜਦੋਂ ਦੀ ਵਿਆਹੀ ਹੈ ਨਾ, ਉਧਰ ਸਿਆਪੇ ਪਾਏ ਆ। ਪਹਿਲਾਂ ਇੱਥੇ ਨਹੀਂ ਘੱਟ ਕਰਦੀ, ਉੱਥੇ ਪਾਏ ਸਿਆਪੇ ਸਾਰੇ ਇੱਧਰ ਪੈਂਦੇ ਹੁਣ।
ਕੋਈ ਨਹੀਂ, ਅੱਜ ਕੱਢ ਲੈਂਦੇ ਆ,
ਦੋਨਾਂ ਘਰਾਂ ਨੂੰ ਮੰਮਾ ਟੰਗਿਆ ਜੇ ਨੇ।
ਕੱਢ ਲੈਂਦੇ, ਕੱਢ। ਜਸਵੀਰ ਚੱਲ ਚੱਲੀਏ।
ਵਾਕਈ ਭੈਣ ਜੀ, ਇਹ ਗੱਲ ਤਾਂ ਸਹੀ ਕਹਿਣ ਡਈ ਹੈ ਕਿ ਜਦੋਂ ਇੱਥੇ ਸੀ ਉਦੋਂ ਬਸ ਇਹਦੀਆਂ ਚੁਗਲੀਆਂ ਕਰਦੀ ਰਹਿੰਦੀ ਹੁੰਦੀ ਸੀ ਕਿ ਅੱਜ ਭਾਬੀ ਲੇਟ ਉੱਠੀ ਆ, ਅੱਜ ਭਾਬੀ ਨੇ ਭਾਂਡੇ ਨਹੀਂ ਮਾਂਜੇ, ਅੱਜ ਭਾਬੀ ਨੇ ਝੂਠ ਬੋਲਿਆ, ਇੱਕ ਕਮਰੇ ਦੀ ਨਹੀਂ ਸਫਾਈ ਕੀਤੀ, ਦੂਜੇ ਦੀ ਕਰ ਲਈ ਆ। ਨਿੱਤ ਝੂਠ ਬੋਲਦੀ ਸੀ। ਇੱਥੋਂ ਕਲੇਸ਼ ਨਿਬੜਿਆ ਬਸ, ਜਦੋਂ ਦੀ ਵਿਆਹੀ ਗਈ ਹੁਣ ਉਧਰ ਕਲੇਸ਼।
ਸ਼ੰਮੀ ਨਾਲ ਕਲੇਸ਼ ਪਾ ਲਿਆ।
ਆਪਾਂ ਤੇ ਸੋਚਿਆ ਗਿਆ ਸੀ, ਸੋਚਿਆ ਇਹ ਸੀ ਕਿ ਇਹ ਵਿਆਹੀ ਗਈ ਸਾਡੇ ਘਰੋਂ ਕਲੇਸ਼ ਮੁੱਕ ਗਿਆ, ਪਰ ਅਗਲਿਆਂ ਦੇ ਘਰ ਜ਼ਿਆਦਾ ਪੈ ਗਿਆ।
ਉਹ ਜ਼ਿਆਦਾ ਪਾ ਕੇ ਬਹਿ ਗਏ ਆ।
ਹੁਣ ਦੋਨਾਂ ਨੂੰ ਟੰਗ ਦਿੱਤਾ, ਇੱਕ ਘਰ ਨਹੀਂ ਟੰਗਿਆ, ਦੋਨੋਂ ਘਰ ਟੰਗੇ ਆ ਚਾਚੀ ਜੀ। ਤੇ ਜਾਓ ਕਰਕੇ ਆਓ ਕੁਛ, ਨਹੀਂ ਤੇ ਮੈਂ ਜਾ ਕੇ।
ਨਾ ਸੀਮਾ, ਤੂੰ ਨਹੀਂ ਜਾਣਾ।
ਤੂੰ ਲੱਕੀ ਕੋਲ ਬੈਠ, ਉਹਦਾ ਧਿਆਨ ਰੱਖ, ਉਹਨੂੰ ਵੇਖ ਅੰਦਰ ਪਾਣੀ ਪੂਣੀ ਚਾਹੀਦਾ ਮੁੰਡੇ ਨੂੰ।
ਭੈਣ ਜੀ, ਕੱਪੜੇ ਕੁਪੜੇ ਛੱਡੋ ਪਰਾਂ, ਚਲੋ ਆਪਾਂ ਆਪ ਚੱਲੀਏ।
ਚੱਲ ਮੈਂ ਕਦੋਂ ਕਹਿੰਦੀ ਪਈ ਵੀ ਚਲੀ ਪਾ।
ਇਹ ਨਾ ਹੋਵੇ ਕਿ ਅਗਲੇ ਘਰ ਦੀ ਅੱਗ ਸਾਡੇ ਬੂਹੇ ਤੱਕ ਆ ਜਾਵੇ।
ਸਾਡੇ ਘਰ ਤੱਕ ਪਹੁੰਚੇ।
ਭੈਣ ਜੀ,
ਜੇ ਹਿਸਾਬ ਨਾਲ ਮੁੰਡਾ ਪਿਆ ਹੈ ਨਾ, ਮੈਨੂੰ ਤੇ ਲੱਗਦਾ ਅੱਗ ਆ ਚੁੱਕੀ ਏ, ਆਣੀ ਕੀ ਆ।
ਭੈਣ ਜੀ ਚਲੋ ਚੱਲੀਏ।
ਚੁੱਪ ਕਰ, ਤੈਨੂੰ ਕਿਹਾ ਵਾ, ਰੋਈ ਜਾਨੀ ਐਵੇਂ, ਚੁੱਪ ਕਰ ਜਾ। ਉਹਦੇ ਕਿਹੜੀ ਗੱਲ ਆ ਬੋਲਣ ਦੀ, ਉਹ ਬੋਲ ਗਿਆ, ਬੋਲਣ ਦੇ। ਉਹਦਾ ਦਿਮਾਗ ਖਰਾਬ ਹੋ ਗਿਆ, ਚੁੱਪ ਕਰ, ਚੁੱਪ ਕਰ, ਇਸ ਤਰ੍ਹਾਂ ਨਹੀਂ ਹੁੰਦਾ। ਇਹ ਪਾਗਲ ਨਾ ਬਣ। ਹਾਏ ਹਾਏ ਸ਼ਦੈਣ, ਹਾਂ ਕੀ ਕਰਦੀ ਪਈ?
ਮੰਮੀ, ਰੱਬ ਨੇ ਮੈਨੂੰ ਕਿੰਨੀ ਕੁ ਸਜ਼ਾ ਦੇਣੀ ਆ, ਹੋਰ ਕਿੰਨੀ ਕੁ ਦੇਣੀ ਆ?
ਬਸ ਕਰ, ਬਸ ਕਰ, ਕੁਛ ਨਹੀਂ ਹੋਇਆ।
ਕਿੰਨੀਆਂ ਕੁ ਮੈਂ ਗੱਲਾਂ ਸੁਣਨੀਆਂ ਸਾਰਿਆਂ ਦੀਆਂ, ਕੀ ਕਰਾਂ ਮੈਂ?
ਹਾਏ, ਬਸ ਕਰ ਪੁੱਤ, ਨਾ ਰੋਈ ਜਾ, ਐਵੇਂ ਰੋਈ ਜਾਨੀ, ਸ਼ਦੈਣ ਹੋ ਗਈ ਐ। ਉਹ ਤਾਂ ਹੋਏ ਨਾਲ ਤੂੰ ਵੀ ਹੋ ਜਾ ਸ਼ਦੈਣ। ਚੁੱਪ ਕਰ, ਚੁੱਪ, ਚੁੱਪ ਕਰ, ਚੁੱਪ ਕਰ ਮੇਰਾ ਪੁੱਤ, ਚੁੱਪ, ਚੁੱਪ ਮੇਰਾ ਪੁੱਤ, ਬੱਚਾ ਚੁੱਪ ਕਰ, ਚੁੱਪ। ਓਏ ਤੇ ਕੁਛ ਨਹੀਂ ਹੋਇਆ, ਸਾਰੇ ਹੀ ਗੱਲਾਂ ਕਰਦੇ ਹੈ ਨਾ ਤੈਨੂੰ, ਤਾਂ ਰੋਨੀ ਹੈ, ਨਾ ਰੋਇਆ ਕਰ।
ਮੰਮੀ ਆਪਣੇ ਵੀ ਗੱਲਾਂ ਕਰਦੀ ਆ, ਆਪਣੇ ਤੇ ਨਾ ਕਰਨ।
ਬਸ ਕਰ, ਕੁਛ ਨਹੀਂ ਹੁੰਦਾ, ਸਭ ਠੀਕ ਹੋ ਜਾਣਾ ਬਹੂ, ਸਭ ਠੀਕ ਹੋ ਜਾਣਾ, ਚੁੱਪ ਕਰ।
ਮੰਮੀ, ਲੋਕੀ ਤੇ ਗੱਲਾਂ ਕਰਨਗੇ ਕਰਨਗੇ, ਲੋਕਾਂ ਦੀਆਂ ਮੈਂ ਸੁਣ ਲੂੰਗੀ, ਪਰ ਜਿਹੜੇ ਆਪਣੇ ਕਰਦੇ ਉਹ ਨਹੀਂ ਮੇਰੇ ਕੋਲ ਸਹਿਣ ਹੁੰਦੀਆਂ ਮੰਮੀ।
ਚੱਲ ਕੋਈ ਗੱਲ ਨਹੀਂ, ਬਸ ਕਰ, ਚੁੱਪ ਕਰ ਜਾ, ਚੁੱਪ।
ਮੰਮੀ, ਅੱਜ ਮੇਰੇ ਆਪਣੇ ਮੇਰੇ ਆਪਣੇ ਮੇਰੀ ਕੁੱਖ ਨੂੰ ਪੈ ਗਏ ਆ।
ਨਾ ਮੇਰਾ ਬੱਚਾ ਹੀ ਨਾ ਆਖਾ, ਮੈਂ ਬੈਠੀ ਨਹੀਂ ਪੁੱਤ ਮੇਰਾ। ਚੁੱਪ ਚੁੱਪ ਚੁੱਪ, ਇਹ ਗੱਲ ਸੋਚਣੀ ਨਹੀਂ, ਇਹ ਨਹੀਂ ਸੋਚਣਾ। ਹੂੰ ਚੁੱਪ ਚੁੱਪ, ਬਿਲਕੁਲ ਚੁੱਪ, ਚੁੱਪ, ਬਿਲਕੁਲ ਚੁੱਪ ਪੁੱਤ, ਚੁੱਪ।
ਸਾਹਿਲ, ਇਹ ਸਾਰੇ ਜੋ ਕੁਝ ਵੀ ਕਹਿੰਦੇ ਆ ਕਿ ਤੁਹਾਨੂੰ ਮੈਂ ਵੀ ਲੜਾਕੀ ਲੱਗਦੀ ਆ, ਕਿ ਮੈਂ ਇਸ ਘਰ ਵਿੱਚ ਲੜਾਈ ਪਾਉਂਦੀ ਆ?
ਉਹ ਨਹੀਂ ਸਿਮਰਤ, ਇਹ ਤਾਂ ਪਾਗਲ ਹੈਗੇ ਆ। ਜੋ ਤੈਨੂੰ ਕਹਿੰਦੇ ਆ ਕਹਿ ਲੈਣ ਦੇ, ਮੈਂ ਤੇ ਨਹੀਂ ਨਾ ਅੱਜ ਤੱਕ ਤੈਨੂੰ ਕਦੀ ਕੁਛ ਕਿਹਾ।
ਤੁਹਾਨੂੰ ਯਕੀਨ ਹੈ ਨਾ ਮੇਰੇ ਤੇ ਕਿ ਮੈਂ ਇਸ ਘਰ ਵਿੱਚ ਲੜਾਈ ਨਹੀਂ ਪਾਉਂਦੀ?
ਹਾਂ ਸਿਮਰਤ, ਮੈਨੂੰ ਪੂਰਾ ਯਕੀਨ ਆ ਤੇਰੇ ਤੇ।
ਬਸ ਸਾਹਿਲ, ਮੈਂ ਤੁਹਾਡੇ ਮੂੰਹ ਇਹੋ ਸੁਣਨਾ ਚਾਹੁੰਦੀ ਸੀ ਕਿ ਮੈਂ ਗਲਤ ਨਹੀਂ ਹੈਗੀ।
ਭੂਆ ਜੀ, ਸਭ ਠੀਕ ਹੈ ਨਾ? ਤੁਸੀਂ ਮੈਨੂੰ ਇੰਨੀ ਜਲਦੀ ਫੋਨ ਕਰਕੇ ਬੁਲਾਇਆ, ਕੀ ਗੱਲ ਹੋ ਗਈ ਹੈ? ਠੀਕ ਠਾਕ ਹੈ ਸਾਰਾ ਕੁਝ?
ਠੀਕ ਹੁੰਦਾ ਰਾਣੀ ਤੇ ਅਸੀਂ ਇੱਥੋਂ ਤੱਕ ਹੀ ਪਹੁੰਚਦੇ।
ਕੀ ਹੋਇਆ, ਗੱਲ ਕੀ ਹੋ ਗਈ ਆ?
ਕੋਈ ਨਹੀਂ, ਸਾਰਿਆਂ ਨੂੰ ਤੂੰ ਮੰਮੀ ਨੂੰ ਵੀ ਬੁਲਾ ਲੈ, ਸ਼ੰਮੀ ਨੂੰ ਵੀ ਬੁਲਾ ਲੈ, ਤੇ ਬਾਕੀ ਜਿਹੜੇ ਘਰ ਦੇ ਹੋਰ ਵੀ ਦੋ ਚਾਰ ਜੀ ਨੇ ਉਹਨਾਂ ਨੂੰ ਸੱਦ ਲੈ, ਤੇ ਮੈਂ ਹੁਣੇ ਇੱਥੇ ਗੱਲ ਕਰਕੇ ਜਾਣੀ ਅੱਜ।
ਗੱਲ ਕਰਕੇ ਜਾਣੀ?
ਤੂੰ ਟੈਨਸ਼ਨ ਨਾ ਲੈ, ਤੂੰ ਬੁਲਾ ਸਾਰਿਆਂ ਨੂੰ, ਆਵਾਜ਼ ਮਾਰ, ਆਪਣੀ ਮੰਮੀ ਨੂੰ ਵੀ ਜਰਾ ਆਵਾਜ਼ ਮਾਰ ਪਹਿਲਾਂ ਤੂੰ।
ਹਾਂ, ਮੈਂ ਇੱਕ ਮਿੰਟ ਬੁਲਾਉਣਾ, ਮੰਮੀ ਨੂੰ ਬੁਲਾਉਣਾ। ਮੰਮੀ,
ਇਹਨਾਂ ਨੇ ਕਿਹਾ ਰੋਜ਼ ਦਾ ਪਖੰਡ ਫੜਿਆ ਹੋਇਆ ਇਹਨੇ ਕੁੜੀ ਨੇ। ਮੇਰੀ ਗੱਲ ਸੁਣ, ਅੱਜ ਮੈਨੂੰ ਰੋਕੀ ਨਾ, ਜੇ ਤੂੰ ਮੈਨੂੰ ਰੋਕਿਆ ਨਾ ਤੇ ਵੇਖੀ ਤੈਨੂੰ ਹੀ ਪੈ ਜਾਣੀਆਂ ਨੇ ਵਿੱਚ ਦੋ।
ਤੈਨੂੰ ਮੈਂ ਕਹਿੰਦੀ ਨਾ ਰੋ, ਬਾਰ ਬਾਰ ਤੈਨੂੰ ਸਮਝਾਣ ਡਈ ਆ, ਨਾ ਰੋ ਨਾ ਰੋ। ਮੇਰਾ ਵੀ ਮਨ ਖਰਾਬ ਹੋਣ ਡਿਆ ਈ ਤੈਨੂੰ ਰੋਂਦੀ ਵੇਖ ਕੇ। ਚੁੱਪ ਕਰ ਜਾ।
ਮੰਮੀ, ਕੀ ਗੱਲ ਹੋਈ ਆ?
ਹਾਂ,
ਇਹ ਕਿਉਂ ਰੋਂਦੀ ਆ?
ਰੋਜ਼ ਦੀ ਲੜਾਈ ਕੋਈ ਨਾ ਕੋਈ ਤੇ ਪਈ ਰਹਿੰਦੀ ਆ।
ਮੰਮੀ, ਉਧਰ ਭੂਆ ਜੀ ਨਹੀਂ ਆਏ ਤੇ ਦੁਕਾਨ ਤੇ, ਉੱਥੇ ਮੈਂ ਉਹਨਾਂ ਨੂੰ ਨਾਲ ਲੈ ਕੇ ਆਏ ਆ ਵੀ ਚੱਲ ਚਲੀਏ ਘਰੇ, ਮੈਂ ਕੋਈ ਗੱਲ ਕਰਨੀ ਆ, ਕੋਈ ਗੱਲ ਹੋਈ ਆ।
ਭੂਆ ਜੀ ਹੁਣ
ਉਹ ਘਰੇ ਆਏ ਆ, ਤੁਸੀਂ ਤੇ ਅੰਦਰ ਬੈਠੇ, ਤੁਹਾਨੂੰ ਪਤਾ ਨਹੀਂ ਮੇਰੇ ਨਾਲ ਆਏ ਜੇ।
ਤੇ ਫਿਰ ਪੁੱਤ ਆਉਣ ਤੋਂ ਪਹਿਲਾਂ ਤੂੰ ਫੋਨ ਤੇ ਕਰ ਦੋ ਫਿਰ ਸਾਨੂੰ। ਤੂੰ ਫੋਨ ਨਹੀਂ ਕੀਤਾ।
ਪਤਾ ਨਹੀਂ ਉਹ ਮੈਂ ਫੋਨ ਕੀ ਕਰਦਾ, ਉਹਨਾਂ ਨੇ ਕਾਹਲੀ ਬੜੀ ਪਾਈ ਜਾਂਦੇ ਵੀ ਸਾਡੇ ਨਾਲ ਚੱਲ ਹੁਣੇ।
ਐਡੀ ਕਾਹਦੀ ਕਾਹਲੀ ਹੋ ਗਈ ਉਹਨਾਂ ਨੂੰ? ਸਾਡੇ ਤੋਂ ਵੀ ਜ਼ਿਆਦਾ ਕਾਹਲੀ, ਸਾਡੇ ਘਰ ਪ੍ਰੋਬਲਮ ਪਈ ਆ।
ਪਤਾ ਨਹੀਂ ਹੁਣ ਕੀ ਗੱਲ ਹੋਈ ਆ। ਤੇ ਰੋਣ ਕੇ ਦੀ ਗੱਲ ਕੀ ਹੋਈ, ਮੈਨੂੰ ਸਮਝ ਨਹੀਂ ਆਉਂਦੀ।
ਮੇਰੀ ਗੱਲ ਸੁਣੋ, ਗੱਲ ਕੋਈ ਨਹੀਂ ਹੋਈ।
ਉਹ ਸਾਹਿਲ ਬੋਲਦਾ
ਭੂਆ ਜੀ ਇਕੱਲੇ ਆਏ ਨੇ ਕਿ ਹੋਰ ਕੋਈ ਆਇਆ ਨਾਲ?
ਪਤਾ ਨਹੀਂ ਆ, ਮੈਨੂੰ ਦੁਕਾਨ ਤੋਂ ਬਾਰ-ਬਾਰ ਫੋਨ ਆਈ ਜਾਂਦਾ ਵਾ।
ਬੋਲਦੇ ਨਹੀਂ ਜੇ?
ਹਾਂ, ਭੂਆ ਜੀ ਆਏ ਆ, ਚਾਚੀ ਜੀ ਨਹੀਂ ਆਏ ਨਾਲ।
ਕੌਣ ਕੌਣ ਆਇਆ ਵਾ? ਹਾਂ। ਮੰਮੀ, ਚਲੋ ਫਿਰ ਆਓ।
ਆ ਜਾਓ ਤੁਸੀਂ, ਆਓ ਸਹੀ, ਪੁੱਛੀ ਸਹੀ ਕੀ ਗੱਲ ਹੋਈ ਆ।
ਨਾ। ਗੱਲ ਇੱਧਰ ਚੱਲਣ ਦੀ ਤੇ ਉੱਧਰ ਹੁਣ ਕੀ ਹੋ ਗਿਆ ਉਹ ਜਿਹੜੇ ਸਾਡੇ ਵੱਲ ਆ ਗਏ? ਸਮਝ ਹੀ ਨਹੀਂ ਲੱਗਦੀ ਕੀ ਬਣਨ ਡਿਆ ਘਰ ਦੇ ਵਿੱਚ।
ਚਲੋ ਆਓ ਮੰਮੀ।
ਸਿਮਰਤਾ, ਬਾਹਰ ਆ, ਤੇਰੇ ਮੰਮੀ ਆਏ ਆ, ਭੂਆ ਜੀ ਨਹੀਂ ਆਏ ਨਾਲ। ਆ ਜਾ ਬਾਹਰ ਆ।
ਮੰਮੀ?
ਹਾਂ, ਆ ਜਾ।
ਉਹ ਕਾਹਤੋਂ ਆਏ ਆ?
ਆ ਜਾਓ ਤੁਸੀਂ, ਆ ਜਾਓ।
ਆ ਜਾ ਜੀ।
ਮੰਮੀ, ਸਤਿ ਸ਼੍ਰੀ ਅਕਾਲ।
ਬਹਿ ਜਾ। ਹੋਈ ਹੋਈ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਉਹ ਕਿੱਥੇ ਸ਼ੰਮੀ?
ਆਉਂਦੀ ਹੈ ਸ਼ੰਮੀ ਵੀ।
ਉਹ ਕਿੱਥੇ ਰਹਿ ਗਈ ਏ?
ਆ ਜਾਂਦੀ ਹੈ। ਚਾਚੀ, ਕੀ ਗੱਲ ਕੀ ਹੋਈ? ਤੁਸੀਂ ਇੰਨੇ ਗਰਮ ਕਿਉਂ ਜੇ? ਗੱਲ ਕੀ ਮੈਨੂੰ ਸਮਝ ਨਹੀਂ ਹੈਗੀ। ਉਹ ਵੀ ਰੋਂਦੀ ਆ, ਕੀ ਚੱਕਰ ਹੋ ਗਿਆ ਵਾ?
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਚਾਚੀ ਜੀ।
ਬਹਿ ਜਾ, ਬਹਿ ਜਾ।
ਆ ਲਓ, ਪਹਿਲਾਂ ਪਾਣੀ ਪੀਓ।
ਪਾਣੀ ਪੀਤਾ ਹੋਇਆ ਬਸ। ਤੂੰ ਪੀਣਾ ਪਾਣੀ?
ਨਹੀਂ ਭੈਣ ਜੀ, ਪਾਣੀ ਗੱਲ ਤੋਂ ਥੱਲੇ ਜਾਂ- ਜਾਂਦਾ।
ਹਾਂ, ਮੈਨੂੰ ਦੱਸ ਕੀ ਸਿਆਪਾ ਪਾਇਆ ਹੋਇਆ ਈ?
ਨਹੀਂ ਮੰਮੀ, ਮੈਂ ਕੁਛ ਨਹੀਂ ਕੀਤਾ।
ਨਹੀਂ, ਸਿਆਪਿਆਂ ਤੋਂ ਬਿਨਾਂ ਹੀ ਲੱਕੀ ਘਰ ਮੰਜੀ ਤੇ ਪੈ ਗਿਆ, ਇੰਨਾ ਉਹਦਾ ਬੀਪੀ ਵੱਧ ਗਿਆ, ਤੇ ਤੂੰ ਕੀ ਪਖੰਡ ਫੜੇ ਹੋਏ ਨੇ ਰੋਜ਼ ਦੇ ਹੈ?
ਮੰਮੀ, ਮੈਂ ਤੇ ਕੋਈ ਗੱਲ ਵੀ ਨਹੀਂ ਕੀਤੀ, ਮੇਰੀ ਤੇ ਨਾਲ ਗੱਲ ਵੀ ਨਹੀਂ ਉਹਨਾਂ ਨਾਲ ਕੋਈ।
ਤੂੰ ਨਹੀਂ ਗੱਲ ਕੀਤੀ, ਸਾਹਿਲ ਨੇ ਫੋਨ, ਸ਼ਾਇਦ ਲੱਕੀ ਨੇ ਫੋਨ ਸਾਹਿਲ ਨੂੰ ਕੀਤਾ ਤੇ ਤੁਹਾਡੀ ਲੜਾਈ ਹੋਣ ਡਈ ਸੀ। ਉਸੇ ਵਕਤ ਹੀ ਮੁੰਡਾ ਡਿੱਗ ਪਿਆ, ਉਹਦਾ ਬੀਪੀ ਇੰਨਾ ਵੱਧ ਗਿਆ।
ਇਹ ਪੁੱਛ ਇਹਦੀ ਲੜਾਈ ਹੋਈ ਕਿਹੜੇ ਟਾਈਮ? ਨਹੀਂ
ਸ਼ੰਮੀ, ਤੇਰਾ ਵੀਰਾ ਬੜਾ ਬਿਮਾਰ ਹੈਗਾ ਈ।
ਡਾਕਟਰ ਨੇ ਕਿਹਾ ਤੁਹਾਨੂੰ ਕੋਈ ਟੈਨਸ਼ਨ ਨਾ ਦਵੋ।
ਭੂਆ ਜੀ,
ਮੰਜੀ ਤੇ ਮੁੰਡਾ ਡਿੱਗਿਆ ਪਿਆ, ਸੀਮਾ ਗਈ ਵਿਚਾਰੀ ਮੁੱਦੇ ਮੂੰਹ ਨੂੰ ਚੁੱਕ ਕੇ ਲਿਆਈ ਏ।
ਗੱਲ ਕੀ ਹੋਈ ਆ?
ਪਰ
ਦੱਸੋ ਤਾਂ ਸਹੀ।
ਇਹਨੂੰ ਹੀ ਪੁੱਛ ਕੀ ਗੱਲ ਹੋਈ ਆ।
ਪਰ ਮੰਮੀ ਦੇ ਸਾਹਮਣੇ ਤਾਂ ਕੋਈ ਗੱਲ ਵੀ ਨਹੀਂ ਏਦਾਂ ਦੀ ਹੋਈ।
ਇਹਨੂੰ ਚਾਹੇ ਮੇਰੀ ਧਮਕੀ ਸਮਝ। ਸਿਮਰਤ, ਮੇਰੀ ਇੱਕ ਗੱਲ ਸੁਣ ਲੈ ਕੰਨ ਖੋਲ ਕੇ, ਜੇ ਮੈਂ ਤੈਨੂੰ ਲਾਡ ਲਡਾਣਾ ਜਾਣਦੀ ਆ ਨਾ, ਤੇ ਮੈਂ ਚਾਰ ਧਰਨੀਆਂ ਵੀ ਜਾਣਦੀ ਹੂੰ।
ਪਰ ਮੰਮੀ, ਮੈਂ ਹੋਇਆ ਕੀ, ਮੈਂ ਕੀਤਾ ਕੀ ਆ?
ਕੀਤਾ ਕੀ ਹੈ? ਤੇ ਤੂੰ ਛੱਡਿਆ ਵੀ ਕੀ ਹੈ? ਦਿਨ ਪਰ ਰਾਤ ਤੂੰ ਸਿਆਪੇ ਪਾਏ ਹੋਏ ਨੇ ਇੱਥੇ, ਤੇ ਉਹ ਸਿਆਪਿਆਂ ਦੀ ਅੱਗ ਨਾ ਸਾਡੇ ਘਰ ਤੱਕ ਪਹੁੰਚ ਚੁੱਕੀ ਹੈ।
ਮੰਮੀ, ਹੋਇਆ ਕੀ ਆ? ਮੈਂ ਮੈਂ ਗਲਤ ਕਿੱਥੇ ਆ? ਮੈਂ ਕੀ ਗਲਤੀ ਕੀਤੀ ਆ?
ਇਹਨੇ ਕੁਛ ਨਹੀਂ ਦੱਸਣਾ, ਮੈਂ ਦੱਸਦੀ ਆ ਤੁਹਾਨੂੰ। ਇਹ ਕਿਹੜੇ ਦਿਨ ਨਹੀਂ ਲੜਾਈ ਪਾਉਂਦੀ, ਜਦੋਂ ਵੇਖੋ ਉਦੋਂ ਕੋਈ ਨਾ ਕੋਈ ਲੜਾਈ। ਇਹੀ ਇਹਨੂੰ ਕੰਮ ਤੋਂ ਕੁੜੀ ਨੇ ਮਨਾ ਕੀਤਾ ਵੀ ਤੂੰ ਕੰਮ ਨਹੀਂ ਕਰਨਾ, ਜਿੱਦ ਨਾਲ ਆਂਦੀ ਮੈਂ ਕੰਮ ਕਰਨਾ, ਮੈਂ ਆਪੇ ਆਪਣੀ ਰੋਟੀ ਪਕਾਉਣੀ ਤੇ ਖਾਣੀ ਆ। ਅੱਛਾ, ਅਸੀਂ ਅੰਦਰ ਦੋਵੇਂ ਜਣੀਆਂ ਬੈਠੀਆਂ, ਇਹ ਬਾਹਰ ਵਿਹੜਾ ਧੋਣ ਡਈ। ਆਪਾਂ ਤੇ ਇਹਨੂੰ ਕਿਹਾ ਧੋਣ ਨੂੰ, ਧੋ ਕੇ ਡਿੱਗਣ ਲੱਗੀ, ਸਾਹੀ ਲਾ ਕੇ ਸਾਡੇ ਤੇ ਬੰਮਕਿਆ, ਵਹੁਟੀ ਨੂੰ ਕਿੰਨਾ ਕੁਝ ਬੋਲ ਗਿਆ, ਉਹ ਇਹਨੂੰ ਸ਼ੰਮੀ ਨੂੰ ਕਿੰਨਾ ਕੁਝ ਬੋਲ ਗਿਆ। ਇਹ ਨਿੱਤ ਦਿਨ ਕੋਈ ਨਾ ਕੋਈ ਨਵਾਂ ਹੀ ਤਰੀਕਾ ਬਣਾਉਂਦੀ ਲੜਾਈ ਦਾ।
ਤੈਨੂੰ ਸ਼ਰਮ ਨਹੀਂ ਆਉਂਦੀ?
ਮੰਮੀ, ਮੰਮੀ ਅੱਜ ਫੇਰ ਲੜਾਈ ਹੋਈ ਕਿਤੇ?
ਅਸੀਂ ਤਾਂ ਦੁਖੀ ਹੋ ਗਏ ਆ। ਤੇ ਹੋਰ ਉਹ ਤਾਈਓ ਤਾਂ ਰੋਣ ਡਈ ਸੀ।
ਜੋ ਪਰ ਮੈਂ ਥੋੜੀ ਇਹਨਾਂ ਨਾਲ ਲੜੀ ਸੀ, ਲੜਦੇ ਤੇ ਇਹ ਮੇਰੇ ਨਾਲ।
ਚੁੱਪ ਕਰ ਸਿਮਰਤ, ਚੁੱਪ ਕਰ, ਮੇਰੀ ਗੱਲ ਸੁਣ। ਤੇਰਾ ਰੋਜ਼ ਦਾ ਇਹੋ ਕੰਮ ਆ। ਤੈਨੂੰ ਮੈਂ ਕੱਲ ਪੂਰਾ ਸਮਝਾ ਕੇ ਗਿਆ ਹਾਂ ਇੱਥੇ ਸਾਰਿਆਂ ਨੂੰ ਵੀ ਨਹੀਂ ਲੜਾਈ ਕਰਨੀ, ਫਿਰ ਉਹ ਕੰਮ ਕਰਤਾ ਤੂੰ।
ਪਰ ਮੈਂ ਤੇ ਜੀਜੂ ਬੋਲਦੀ ਨਹੀਂ, ਅੱਜ ਵੀ ਮੈਂ ਕੋਈ ਗੱਲ ਨਹੀਂ ਕੀਤੀ ਜੋ ਵੀ।
ਤੇ ਫਿਰ ਆ ਕਿੱਧਰ ਆ ਗਏ ਸਾਰੇ? ਉਹ ਗੱਲ ਕਿੱਥੋਂ ਤੱਕ ਪਹੁੰਚੀ ਆ? ਮੁੰਡਾ ਕਹਿੰਦੇ ਬਿਮਾਰ ਹੋ ਗਿਆ ਤੇਰੇ ਕਰਕੇ, ਟੈਨਸ਼ਨਾਂ ਲੈ ਗਿਆ ਵਾ।
ਇੱਧਰ ਇਹਨੇ ਸਾਰਿਆਂ ਨੂੰ ਬਿਮਾਰ ਕੀਤਾ, ਉਧਰ ਉਹਨੂੰ ਵੀ ਕਰ ਦਿੱਤਾ ਜੇ। ਇਹਦਾ ਕੰਮ ਕੋਈ ਨਹੀਂ।
ਇੱਕ ਇੱਕ ਗੱਲ ਸੁਣ ਲੈ, ਜੇ ਮੇਰੇ ਪੁੱਤ ਨੂੰ ਅਬੀ ਨਬੀ ਕੁਛ ਵੀ ਹੋਇਆ ਨਾ ਸਿਮਰਤ, ਮੈਂ ਤੇਰਾ ਹਾਲ ਬੜਾ ਮਾੜਾ ਕਰਨਾ ਈ, ਇਹ ਯਾਦ ਰੱਖੀ ਤੂੰ ਮੇਰੀ ਗੱਲ।
ਸਿਮਰਤ, ਤੂੰ ਸਮਝਦੀ ਕਿਉਂ ਨਹੀਂ ਆ? ਤੇਰੇ ਕਰਕੇ ਇੰਨਾ ਕੁਝ ਹੁੰਦਿਆ, ਘਰ 'ਚ ਲੜਾਈ ਪੈਂਦੀ, ਸਾਰਾ ਕੁਝ। ਮੈਂ ਇਹੋ ਗੱਲਾਂ ਨੂੰ ਸਮਝਾਉਣਾ ਡੇਲੀ, ਪਰ ਕਿਉਂ ਨਹੀਂ ਸਮਝਦੀ ਤੂੰ ਹੁਣ?
ਤੁਸੀਂ ਸਾਰੇ ਜਣੇ ਮੈਨੂੰ ਕਿਉਂ ਦੋਸ਼ ਦੇਈ ਜਾਂਦੇ ਜੀ ਯਾਰ?
ਤੇ ਤੂੰ ਹੋਰ ਕਿਹਨੂੰ ਦੋਸ਼ ਦੇਈਏ?
ਮੈਨੂੰ ਵੀ ਤਾਂ ਸਮਝੋ।
ਕਿਉਂਕਿ ਦੋਸ਼ੀ ਤੂੰ ਹੈਗੀ ਆ, ਤੂੰ ਘਰ ਵਿੱਚ ਰੋਜ਼ ਸਕਲੇਸ਼ ਪਾ ਛੱਡਦੀ ਆ।
ਕਿਸੇ ਦੀ ਤਾਂ ਤੂੰ ਮੰਨਦੀ ਨਹੀਂ ਹੈਗੀ, ਨਾ ਤੂੰ ਉਹਦੀ ਮੰਨਦੀ ਹੈ।
ਮੈਨੂੰ ਦੱਸ ਜਸਵੀਰ ਭੈਣ ਜੀ, ਮੈਨੂੰ ਦੱਸੋ ਅਸੀਂ ਇਹਦੇ ਵਿਆਹ ਵਿੱਚ ਕਿਹੜੀ ਚੀਜ਼ ਦੀ ਕਮੀ ਛੱਡੀ ਏ? ਜੋ ਜੋ ਇਸ ਕੁੜੀ ਨੇ ਕਿਹਾ ਹੈ ਨਾ, ਅਸੀਂ ਕੀਤਾ, ਭਾਵੇਂ ਮੈਂ ਜੋ ਜਿਵੇਂ ਮਰਜ਼ੀ ਔਖੀ ਹੋ ਕੇ ਕੀਤਾ, ਮੈਂ ਉਹ ਤੇਰਾ ਸਿਆਪਾ ਕੀਤਾ।
ਚਾਚੀ ਜੀ, ਮੈਂ ਕੱਲ ਸਮਝਾ ਗਿਆ ਇਹਨੂੰ ਇੰਨੇ ਪਿਆਰ ਦੇ ਨਾਲ ਵੀ ਸਮਝ ਜਾ, ਸਮਝ ਜਾ। ਕੱਲ ਵੀ ਸਾਰੇ ਕਹਿੰਦੇ ਵੀ ਚੱਲ ਸਮਝ ਗਈ ਹੁਣ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਹੁੰਦੀ ਜੀਜੂ ਇਦਾਂ ਦੀ ਗੱਲ, ਪਰ ਫੇਰ ਅੱਜ ਉਹੀ ਗੱਲਾਂ।
ਜਿਹਨੂੰ ਕੁਛ ਨਹੀਂ ਦਿੱਤਾ, ਇਹ ਕਹਿੰਦੀ ਪੈਸੇ ਨਾਲ ਵਸਿਆ ਜਾਂਦਾ ਸਭ ਕੁਝ। ਜਿਹਨੂੰ ਕੁਛ ਦਿੱਤਾ ਉਹ ਤੇ ਵਸਦੀ ਪਈ ਹੈ, ਤੇ ਤੈਨੂੰ ਕੀ ਬਿਮਾਰੀ ਹੈ?
ਉਹ ਵੀ ਨਹੀਂ ਇਹਨੂੰ ਚੰਗੀ ਲੱਗਦੀ ਨਾ, ਹੁਣ ਉਹ ਵੀ ਨਹੀਂ ਚੰਗੀ ਲੱਗਦੀ ਇਹਨੂੰ। ਉਹ ਕੰਮ ਕਰਕੇ ਦਿੰਦੀ ਹੈ, ਨਹੀਂ ਲੱਗਦੀ ਇਹਨੂੰ ਚੰਗੀ।
ਸ਼ੁਰੂ ਤੋਂ ਭੈਣ ਜੀ ਇਹਨੂੰ ਜ਼ਿਆਦਾ ਪਿਆਰ ਕੀਤਾ, ਉਹ ਕੁੜੀ ਨੂੰ ਘੱਟ ਪਿਆਰ ਕੀਤਾ, ਪਰ ਹੁਣ ਨਹੀਂ ਹੋਣਾ। ਹੁਣ ਇਸ ਤਰ੍ਹਾਂ ਨਹੀਂ ਚੱਲਦੀਆਂ ਤੇਰੀਆਂ ਗੱਲਾਂ। ਆਪਣੀਆਂ ਰਮਜਾਂ ਸਹੀ ਕਰ ਲੈ, ਨਹੀਂ ਤੇ ਮੇਰਾ ਛਿੱਤਰ ਕਾਇਮ ਹੀ।
ਫਿਰ ਸਹੁਰਿਆਂ 'ਚ ਤੇਰੀ ਬੇਇੱਜ਼ਤੀ ਹੋਊਗੀ। ਕੱਲ ਨੂੰ ਤੇਰੀ ਸੱਸ ਨੇ ਤਾਨੇ ਦੇਣੇ, ਜੇਠ ਨੇ ਤਾਨੇ ਦੇਣੇ ਆ ਕਿ ਮਾਂ ਪਿਓ ਸਹੁਰੇ ਆ ਕੇ ਕਹਿ ਕੇ ਗਏ ਆ।
ਮੇਰੀ ਨਾ ਗੱਲ ਬੰਦੀ ਬੈਠ ਕੇ ਸੁਣ ਲੈ, ਕੋਈ ਹੁਣ ਕਰ ਦੇ ਦੋ ਮੈਂ ਛੱਡਨੀਆਂ ਨਹੀਂ।
ਚਾਚੀ ਜੀ, ਰਹਿਣ ਦੋ, ਨਾ ਕਰੋ ਇਦਾਂ।
ਭੈਣ ਜੀ, ਅਸੀਂ ਤੈਨੂੰ ਬੜਾ ਸਮਝਾਉਂਦੇ ਹਾਂ, ਕਿੰਨਾ ਸਮਝਾਉਂਦੀ। ਜੇ ਜਰਾ ਕੁ ਉਹਦੇ ਨਾਲ ਮੈਂ ਪਿਆਰ ਕਰਦੀ ਆ, ਉਹ ਵੀ ਇਹਨੂੰ ਦੁੱਖ ਲੱਗਦਾ ਵੀ ਮਾਂ ਮੇਰੇ ਨਾਲ ਨਹੀਂ ਕਰਦੀ ਤੇ ਮੰਮੀ ਉਹਦੇ ਨਾਲ ਪਿਆਰ ਕਰਦੀ। ਮੇਰੇ ਵਾਸਤੇ ਦੋਵੇਂ ਇੱਕੋ ਜਿਹੀਆਂ ਵਾ, ਸਮਝਦੀਆਂ ਹੀ ਨਹੀਂ ਇਹ।
ਉਹ ਭੈਣ ਜੀ, ਇਹ ਤੇ ਕਲੇਸ਼ ਕਰਨ ਦੀ ਇੱਕ ਗੱਲ ਭਾਲਦੀ ਏ। ਕੋਈ ਗੱਲ ਹੋਵੇ ਤੇ ਕਲੇਸ਼ ਪਵੇ, ਇੱਧਰ ਤੇ ਪਵੇ ਪਵੇ, ਉਧਰ ਵੀ ਨਾਲ ਪਵੇ।
ਮੰਮੀ,
ਤੇਰਾ ਸਿਆਪਾ ਮੈਂ ਐਵੇਂ ਨਹੀਂ ਉਹ ਮੇਰੀ ਗੱਲ ਸੁਣ ਲੈ, ਸਮਝ ਆ, ਬੰਦੀ ਬਣ ਜਾ।
ਮੰਮੀ, ਮੈਂ ਤੁਹਾਨੂੰ ਕਿਹਾ ਸੀ ਨਾ, ਇਹਨੇ ਨੇ ਆਪਣੀ ਇਹਨੇ ਸੁਧਰੀ ਨਾ ਤੇ ਆਪਾਂ ਲੱਕੀ ਨੂੰ ਜਾ ਕੇ ਦੱਸਦੇ ਆ, ਪਰ ਲੱਕੀ ਵਿਚਾਰਾ ਆਪ ਟੈਨਸ਼ਨ ਲੈ ਗਿਆ ਹੁਣ ਤੇ।
ਨਾ ਵੇ ਰਾਣੇ, ਉਹ ਤੇ ਪੁੱਤ ਮੇਰਾ ਪਹਿਲੇ ਵੀ ਮੰਜੀ ਤੇ ਪਿਆ ਜੇ, ਉਹਨੂੰ ਰੱਬ ਦਾ ਵਾਸਤਾ ਜੇ, ਉਹਨੂੰ ਹੁਣ ਦੂਰ ਰੱਖੋ ਤਾਂ ਬੀਪੀ ਬੜਾ ਵਧਿਆ ਪਿਆ ਜੇ। ਡਾਕਟਰ ਕਹਿੰਦਾ ਇਹਨੂੰ ਟੈਨਸ਼ਨਾਂ ਤੋਂ ਦੂਰ ਰੱਖੋ ਤੇ ਇਹ ਕਲੇਸ਼ ਵਾਲੇ ਤੋਂ ਦੂਰ ਰੱਖੋ।
ਇੱਥੇ ਤੇ ਭੈਣ ਜੀ ਕੋਈ ਦਿਨ ਵਿਹਲਾ ਨਹੀਂ ਜੇ ਜਾਂਦਾ ਜਿੱਦਣ ਲੜਾਈ ਨਹੀਂ ਹੁੰਦੀ। ਚੱਲ ਰਾਣਾ, ਇੱਧਰ ਆ ਜਾ।
ਮੈਨੇ ਇਹਨੂੰ ਕਹਿੰਦਾ ਤੂੰ ਮਰ ਜਾ ਚੰਗਾ ਹੀ,
ਇੰਨੀ ਲੜਾਈ,
ਚਾਚੀ ਜੀ, ਨਾ ਬੋਲੋ ਏਦਾਂ। ਮੇਰੀ ਗੱਲ ਸੁਣੋ, ਇਹਨੂੰ ਬਿਠਾ ਕੇ ਇੰਨੀ ਗੱਲ ਪੁੱਛੋ ਵੀ ਇਹਨੂੰ ਕਦੀ ਅਸੀਂ ਕੋਈ ਕੰਮ ਕਰਨ ਨੂੰ ਕਿਹਾ ਵਾ? ਜੋ ਡਾਕਟਰ ਨੇ ਕਿਹਾ ਵਾ ਨਾ, ਸਾਹਿਲ ਨੇ ਮੈਨੂੰ ਆਣ ਕੇ ਦੱਸਿਆ ਵਾ। ਮੈਂ ਇਹਨੂੰ ਕਿਹਾ ਵੀ ਤੈਨੂੰ ਕਿਸੇ ਕੰਮ ਕਰਨ ਦੀ ਲੋੜ ਨਹੀਂ ਆ, ਤੂੰ ਰੈਸਟ ਕਰ, ਚੰਗੀਆਂ ਚੰਗੀਆਂ ਚੀਜ਼ਾਂ ਖਾ, ਰੋਟੀ ਪਾਣੀ ਤੈਨੂੰ ਆਪਾਂ ਬਣਾ ਕੇ ਦਵਾਂਗੇ, ਭਾਰ ਤੂੰ ਨਹੀਂ ਕੋਈ ਚੁੱਕਣਾ।
ਖਾਣ ਦੀ ਅਕਲ ਵੀ ਤੇ ਹੋਵੇ।
ਇਹ ਇਹ ਆਪਣੀ ਮਰਜ਼ੀ ਨਾਲ ਸਾਰਾ ਕੰਮ ਕਰਦੀ ਆ ਤੇ ਅੱਜ ਪਤਾ ਨਹੀਂ ਕੀ ਡਈ ਸੀ ਥੜਾ ਧੋਣ ਕੇ ਕੀ ਕਰਨ, ਸਾਨੂੰ ਕਿਸੇ ਗੱਲ ਦਾ ਚਾਚੀ ਜੀ ਪਤਾ ਵੀ ਨਹੀਂ ਆ। ਤੇ ਇਹ ਪਿੱਛੇ ਨੂੰ ਡਿੱਗ ਪੈਣ ਲੱਗੀ ਸੀ, ਜੇ ਸਾਹਿਲ ਨਾ ਹੁੰਦਾ ਤੇ ਦੱਸੋ ਕਿ ਕੀ ਕਿੰਨਾ ਨੁਕਸਾਨ ਹੋਣਾ ਸੀ।
ਕੋਈ ਨਹੀਂ ਸੀ ਡਿੱਗਣ ਲੱਗੀ, ਇਹਦੇ ਪਖੰਡ ਨਹੀਂ, ਇਹ ਪਖੰਡ ਕਰਦੀ ਆ।
ਨਹੀਂ ਚਾਚੀ ਜੀ, ਗੱਲ ਪਖੰਡ ਦੀ ਨਹੀਂ ਆ।
ਮੇਰੇ ਵੱਲ ਇੰਜ ਨਾ ਵੇਖੀ,
ਇਹ ਡਿੱਗ ਪੈਂਦੀ ਤੇ ਸਾਨੂੰ ਕੋਈ ਗੱਲ ਨਹੀਂ ਸੀ, ਜਿਹੜਾ ਬੱਚਾ ਉਹਦਾ ਕੀ ਬਣਨਾ ਸੀ।
ਡਿੱਗ ਪੈਂਦੀ ਏ।
ਭੈਣ ਜੀ, ਗੱਲ ਸਹੀ ਆ। ਜੇ ਡਿੱਗ ਪੰਦੀ ਤੇ ਲੋਕਾਂ ਨੇ ਇਹੋ ਹੀ ਕਹਿਣਾ ਸੀ ਨਾ ਕਿ ਅੰਦਰ ਸੱਸ ਬੈਠੀ ਜਠਾਣੀ
ਤੂੰ ਫਿਰ
ਉਹਨੇ ਕੁਛ ਵੇਖਿਆ ਨਹੀਂ।
ਬਹਿੰਦੀ ਤੇ ਬੱਚੇ ਨੂੰ ਜਾਣ ਬੁੱਝ ਕੇ ਕੁਝ ਕਰਤਾ।
ਭੂਆ ਜੀ, ਸਾਹਿਲ ਮੈਨੂੰ ਕਦੀ ਉੱਚੀ ਆਵਾਜ਼ 'ਚ ਨਹੀਂ ਬੋਲਿਆ।
ਸਾਡੀ ਸੁਣਦੀ ਨਹੀਂ ਤਾਂ ਅਸੀਂ ਕਰੀਏ ਕੀ?
ਅੱਜ ਮੇਰੇ ਨਾਲ ਉਹਨੇ ਉਹ ਕਲੇਸ਼ ਕੀਤਾ, ਉਹ ਮਿਹਣੇ ਦਿੱਤੇ ਜਿਹੜੇ ਮੇਰੇ ਕੋਲ ਸਹਿਣ ਨਹੀਂ ਹੋਣ ਡੇ। ਉਹਨੇ ਕਦੀ ਨਹੀਂ ਮੈਨੂੰ ਮਾੜਾ ਕਿਹਾ ਅੱਜ ਤੱਕ।
ਉਧਰ ਬੈਠ।
ਉਹੀ ਨਾ ਭੂਆ ਜੀ, ਜੇ ਅਸੀਂ ਕੁਝ ਕਹੀਏ ਤਾਂ ਮਰਦੇ, ਜੇ ਨਾ ਕਹੀਏ ਤਾਂ ਮਰਦੇ। ਅਸੀਂ ਕੀ ਕਰੀਏ, ਕਿੰਨਾ ਕੁ ਸਮਝਾਈਏ? ਖੁਦ ਨਹੀਂ ਸਮਝਦੀ। ਹੁਣ ਸ- ਮੈਨੂੰ ਸਮਝ ਨਹੀਂ ਆਉਂਦੀ ਇਹਨੂੰ ਸਮਝਾਊ ਕਿਹੜਾ, ਕਿਸੇ ਦੀ ਗੱਲ ਨੀ ਸਮਝਦੀ ਏ।
ਲੋਕੀ ਤਰਸਦੇ ਆ ਕਿ ਸਾਡੇ ਤੇ ਆਹ ਟਾਈਮ ਆਵੇ ਤੇ ਸਾਡੇ ਕੋਈ ਲਾਗੇ ਲੱਗੇ, ਤੇ ਅਸੀਂ ਤੇਰਾ ਸਾਰਾ ਕੁਝ ਕਰਨ ਨੂੰ ਤਿਆਰ ਆ ਤੇ ਤੈਨੂੰ ਭਾਲੀ ਨਹੀਂ ਪਚਣ ਡਈ, ਤੇਰਾ ਦਿਮਾਗ ਹੀ ਉਹੋ ਜਿਹਾ।
ਚੰਗਾ ਕੀਤਾ ਤੁਸੀਂ ਆ ਗਏ ਜੇ।
ਸ਼ੰਮੀ, ਖਾਣ ਵਾਸਤੇ ਵੀ ਤਾਂ ਅਕਲ ਚਾਹੀਦੀ ਏ, ਉਹ ਇਹਦੇ ਕੋਲ ਹੈ ਕੋਈ ਨਹੀਂ, ਸ਼ੁਰੂ ਤੋਂ ਹੀ ਨਹੀਂ ਇਹਦੇ ਚ ਅਕਲ ਹੈਗੀ। ਇਹ ਚਾਹੁੰਦੀ ਬਸ ਘਰ 'ਚ ਕਲੇਸ਼ ਪਿਆ ਰਵੇ, ਕਲੇਸ਼ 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 ਪਿਆ ਰਵੇ।
ਮੈਂ ਮੰਨਦੀ ਆ ਤੂੰ ਘਰ ਵਾਲੇ ਨਾਲ ਬਣਾ ਕੇ ਰੱਖਦੀ ਆ, ਹਰ ਜਗ੍ਹਾ ਘਰ ਵਾਲਾ ਵੀ ਨਹੀਂ ਕੰਮ ਆਉਂਦਾ। ਜਿੱਥੇ ਮੈਂ ਕੰਮ ਆਉਣਾ ਵਾ ਨਾ, ਉੱਥੇ ਕਿਸੇ ਹੋਰ ਨੇ ਨਹੀਂ ਆਉਣਾ, ਜਿੱਥੇ ਮੰਮੀ ਜੀ ਨੇ ਆਉਣਾ ਵਾ, ਉੱਥੇ ਮੈਂ ਨਹੀਂ ਆਉਣਾ। ਹਰ ਬੰਦੇ ਦੀ ਆਪਣੀ ਵੈਲਿਊ ਹੁੰਦੀ ਆ, ਪਰ ਤੇਰੀ ਮੋਟੀ ਮੱਤ ਨੂੰ ਕੌਣ ਸਮਝਾਵੇ? ਤੂੰ ਤੇ ਪਤਾ ਨਹੀਂ ਕਿਹਦੇ ਕਹਿਣੇ ਤੇ ਅੱਜ ਕੱਲ੍ਹ ਚੱਲਦੀ ਪਈ ਆ। ਤੈਨੂੰ ਪਰਿਵਾਰ ਦੇ ਮੈਂਬਰ ਸਹੀ ਨਹੀਂ ਲੱਗਦੇ ਪਏ। ਤੈਨੂੰ ਪਤਾ ਵੀ ਹੈ ਕਿ ਜੋ ਕੁਝ ਤੂੰ ਕਰਨ ਡਈ ਆ, ਇਹਦੇ 'ਚ ਤੇਰੇ ਬੱਚੇ ਦਾ ਤੇ ਤੇਰਾ ਹੀ ਨੁਕਸਾਨ ਆ।
ਮੈਨੂੰ ਆਂਦੀ ਆ ਕਿ ਇਹਨੇ ਤੇਰੇ ਸਿਰ ਤੇ ਟੂਣਾ ਕਰਤਾ ਤਾਂ ਤੂੰ ਉਹਦੇ ਵੱਲ ਤੁਰੀ ਫਿਰਦੀ ਆ। ਦੱਸੋ ਇਹਦਾ ਮੈਂ ਕੀ ਹੱਲ ਕਰਾਂ?
ਹੱਲ ਮੰਮੀ ਦਾ ਕੋਈ ਨਹੀਂ ਜੇ, ਹੱਲ ਇੱਕੋ ਜੇ ਬਸ ਦਾ, ਮੈਂ ਤੁਹਾਨੂੰ ਦੱਸਦਾ ਜੇ। ਮੇਰੀ ਗੱਲ ਸੁਣੋ ਭੂਆ ਜੀ, ਇਹਨੂੰ ਨਾ ਤੁਸੀਂ ਘਰੇ ਲੈ ਜਾਓ। ਜਿੰਨਾ ਖਰਚਾ ਤੇ ਲੱਗਾ ਨਾ, ਜੋ ਵੀ ਲੱਗਾ ਨਾ ਤੇ ਖਰਚਾ ਖੁਰਚਾ ਮੈਂ ਸਾਰਾ ਦੇ ਦੂੰਗਾ, ਸਾਰਾ ਭਰ ਦੂੰਗਾ, ਕੁਝ ਨਹੀਂ ਹੈ।
ਅੱਛਾ
ਇਹਨੂੰ ਇੱਥੇ ਲੈ ਜਾਓ ਮਿਲੋ।
ਭਰਾਵਾ, ਆ ਜੋੜੇ ਮੇਰੇ ਹੱਥ ਆ, ਵੇਖ ਲੈ ਨੀ ਤੂੰ ਵੀ ਮੇਰੇ ਘਰ ਤੋਂ ਤੇ ਦੂਰ ਹੀ ਰਹੀਂ, ਸਿੱਧੀ ਗੱਲ ਹੀ। ਤੁਹਾਡੀ ਜ਼ਿੰਮੇਵਾਰੀ ਹੈ, ਤੁਸੀਂ ਨਿਭਾਓ, ਮੇਰੇ
ਚਲੋ ਭੈਣ ਜੀ।
ਭੂਆ ਜੀ, ਇਹ ਗੱਲ
ਸਿਮਰਤ,
ਵੱਲੋਂ ਮਰ ਜੋ ਮਰਜ਼ੀ ਕਰ ਬਸ।
ਤੁਸੀਂ ਨਹੀਂ ਖੜਦੇ ਇਹਨੂੰ।
ਇੱਕ ਮਿੰਟ ਸਿਮਰਤ, ਮੇਰੀ ਗੱਲ ਸੁਣ ਲੈ ਕੰਨ ਖੋਲ ਕੇ।
ਤੇਰੀ ਇਸ ਘਰ ਵਿੱਚ ਡੋਲੀ ਆਈ ਸੀ ਤੇ ਇਸ ਘਰੋਂ ਤੇਰੀ ਅਰਥੀ ਨਿਕਲਣੀ ਚਾਹੀਦੀ ਆ।
ਪਰੇ ਹੋ,
ਚਲੋ ਭੈਣ ਜੀ, ਸਾਡੇ ਘਰ ਆਣਾ ਈ ਤੇ ਹੱਸਦੀ ਖੇਡਦੀ ਆਪਣੇ ਪੂਰੇ ਪਰਿਵਾਰ ਨਾਲ ਆਉਣਾ, ਨਹੀਂ ਤਾਂ ਸਾਡੇ ਘਰ ਵਾਸਤੇ ਤੇਰੇ ਸਦਾ ਵਾਸਤੇ ਦਰਵਾਜ਼ੇ ਬੰਦ ਆ।
ਪਰੇ ਹੋ। ਇਹਨੂੰ ਧਮਕੀ ਸਮਝੀ ਮੇਰੀ?
ਚਲੋ ਭੈਣ ਜੀ, ਚਲੋ।
ਪਰ ਮੇਰੀ ਗੱਲ ਤਾਂ ਸੁਣੋ ਮੰਮੀ,
ਨਹੀਂ, ਆਪਾਂ ਨਹੀਂ ਸੁਣਨੀ।
ਭੂਆ ਜੀ।
ਮੰਮੀ ਮੇਰੀ ਗੱਲ ਤਾਂ ਸੁਣੋ ਮੰਮੀ।
ਸ਼ਮੀ, ਮੇਰੀ ਗੱਲ ਸੁਣ, ਇੱਥੇ ਬਹਿ। ਗੱਲ ਸੁਣ, ਕੀ ਗੱਲ ਹੋਈ ਆ? ਤੂੰ ਕਿਉਂ ਰੋਂਦੀ ਆ? ਕੀ ਗੱਲ ਹੋ ਗਈ ਆ? ਤੂੰ ਕਿਉਂ ਰੋਈ ਜਾਨੀ ਆ? ਕੀ ਗੱਲ ਹੋਈ ਤੈਨੂੰ?
ਕੁਝ ਨਹੀਂ ਰਣਜੀਤ, ਹੋਣਾ ਕੀ ਆ, ਕੰਮ ਪੁੱਠੇ ਪੁੱਠੇ ਇਹ ਕਰਦੀ ਆ। ਮੈਨੂੰ ਅੱਜ ਤੱਕ ਕਦੀ ਕੰਮ ਕਰਨ ਨੂੰ ਨਹੀਂ ਕਿਹਾ। ਜਾਣ ਜਾਣ ਕੇ ਸਾਹਿਲ ਸਾਹਮਣੇ ਇਹੋ ਜਿਹੇ ਕੰਮ ਕਰਦੀ ਆ ਕਿ ਜਿੰਨਾ ਤੋਂ ਉਹ ਗੁੱਸੇ ਹੁੰਦਾ ਵਾ। ਮੈਂ ਤੇ ਮੰਮੀ ਜੀ ਅੰਦਰ ਡੇ ਹੀ ਗੱਲਾਂ ਬਾਤਾਂ ਕਰਨ, ਆਣ ਕੇ ਸਾਨੂੰ ਇੰਨੇ ਗੁੱਸੇ 'ਚ ਬੋਲਿਆ ਵਾ ਨਾ ਰਣਜੀਤ, ਕਦੀ ਉੱਚੀ ਆਵਾਜ਼ 'ਚ ਨਹੀਂ ਉਹ ਮੇਰੇ ਨਾਲ ਬੋਲਿਆ। ਅੱਜ ਮੈਨੂੰ ਅੱਜ ਮੈਨੂੰ ਮੇਰੇ ਬੱਚੇ ਦੇ, ਮੇਰੀ ਕੁੱਖ ਦੇ ਮਿਹਣੇ ਦਿੱਤੇ ਉਹਨੇ। ਕਦੀ ਨਹੀਂ ਮੈਨੂੰ ਉਹਨੇ ਇਦਾਂ ਕਿਹਾ। ਮੈਨੂੰ ਬੜਾ ਦੁੱਖ ਹੋਇਆ ਸੁਣ ਕੇ।
ਉਹ ਚੱਲ ਚੁੱਪ ਕਰ, ਮੇਰੀ ਗੱਲ ਸੁਣ। ਇਹਦੀ ਹਿੰਮਤ ਇੱਥੋਂ ਤੱਕ ਪੈ ਗਈ ਆ ਤੇ ਮੈਂ ਏਦਾਂ ਗੱਲ ਕਰਨ ਲੱਗ ਪਿਆ ਵਾ। ਮੈਂ ਤੈਨੂੰ ਸਿਆਣਾ ਸਮਝਦਾ ਚੰਗਾ ਭਲਾ ਵੀ ਇਹ ਇਹਨੇ ਆਪਣੇ ਘਰ ਚ ਸਿਆਣਾ ਵਾ ਜ਼ਿਆਦਾ, ਪਰ ਇਦਾਂ ਦੀ ਗੱਲਾਂ ਕਰਨ ਲੱਗ ਪਿਆ ਮੈਂ।
ਉਹਦਾ ਨਹੀਂ ਕਸੂਰ, ਕਸੂਰ ਸਾਰਾ ਇਹਦਾ ਆ। ਇਹ ਉਹਨੂੰ ਚੁੱਕਣਾ ਦਿੰਦੀ ਆ, ਜਾਣ ਜਾਣ ਕੇ ਉਹਦੇ ਸਾਹਮਣੇ ਉਹ ਕੰਮ ਕਰਦੀ ਆ ਜਿੰਨਾ ਤੋਂ ਉਹਨੂੰ ਗੁੱਸਾ ਚੜਦਾ ਵਾ। ਉਹਨੂੰ ਫਿਰ ਐਂ ਲੱਗਦਾ ਵਾ ਕਿ ਭਾਬੀ ਵਿਹਲੀ ਬੈਠੀ ਆ ਤੇ ਭਾਬੀ ਇਹਦੇ ਕੋਲ ਖੋਹ ਕੇ ਕੰਮ ਕਿਉਂ ਨਹੀਂ ਕਰਦੀ। ਤੇ ਜਦੋਂ ਮੈਂ ਕੰਮ ਕਰਨ ਜਾਂਦੀ ਆ ਤੇ ਇਹ ਮੈਨੂੰ ਕਰਨ ਨਹੀਂ ਦਿੰਦੀ, ਇਹ ਕਹਿੰਦੀ ਮੈਂ ਹੀ ਕਰਨਾ। ਹੁਣ ਅੱਜ ਪਤਾ ਨਹੀਂ ਥੜਾ ਧੋਣ ਡਈ ਸੀ ਬਾਲਟੀ ਤੇ ਲੈ ਕੇ, ਤੇ ਇਹਨੂੰ ਕੀ ਲੋੜ ਸੀ? ਮੈਂ ਸਵੇਰੇ ਸਾਰੀ ਸਫਾਈ ਕੀਤੀ ਆ ਨਾ, ਸਵੇਰੇ ਮੈਂ ਥੜਾ ਵੀ ਧੋਤਾ, ਸਾਰੇ ਸਫਾਈ ਕੀਤੀ, ਜਾਣ ਕੇ ਬਾਲਟੀ ਤੇ ਉਹ ਪੋਚਾ ਲੈ ਕੇ ਤੇ ਉੱਥੇ ਡਈ ਸੀ ਸਾਰਾ ਕੁਝ ਕਰਨ। ਤੇ ਉਹ ਕਹਿੰਦਾ ਵੀ ਪਿੱਛੇ ਨੂੰ ਡਿੱਗ ਪੈਣ ਲੱਗੀ ਸੀ ਤੇ ਦਾ ਸਿਰ ਪਾੜ ਜਾਣਾ ਸੀ ਤੇ ਨਾਲੇ ਬੱਚੇ ਦਾ ਨੁਕਸਾਨ ਹੋ ਜਾਣਾ ਸੀ।
ਤੇ ਉਹਦੇ ਵਿੱਚ ਤੇਰਾ ਕਸੂਰ ਕੋਈ? ਹਟਦੀ ਤਾਂ ਆਪ ਨਹੀਂ ਹੈ ਨਾ।
ਉਹ ਤੇ ਮੇਰਾ ਯਾਰ, ਉਹ ਤੇ ਮੇਰਾ ਕੱਢਦਾ ਆ ਨਾ, ਮੇਰਾ ਕਸੂਰ ਨਹੀਂ ਆ। ਮੈਂ ਤੇ ਕਹਿੰਨੀ ਆ ਕਿ ਮੈਂ ਕਰ ਲੂੰਗੀ ਤੇ ਤੂੰ ਇੱਥੇ ਟੇਕ ਕੇ ਬਹਿ ਜਾ, ਬਹਿੰਦੀ ਵੀ ਨਹੀਂ ਫਿਰ।
ਵਾਹ ਬੱਲੇ ਦੇ, ਪਹਿਲਾਂ ਉਹ ਕਸੂਰ ਕੱਢਦੀ ਸੀ ਨਹੀਂ ਥੱਕਦੀ, ਹੁਣ ਇਹ ਵੀ ਕਰਨ ਲੱਗ ਪਿਆ ਏਦਾਂ।
ਇਹਨੇ ਤੇ ਮੇਰਾ ਜੀਣਾ ਹਰਾਮ ਕਰਕੇ ਰੱਖਿਆ ਵਾ। ਪਤਾ ਨਹੀਂ ਕੀ ਬਣਨਾ ਇਸ ਘਰ ਦਾ। ਹੁਣ ਉਹ ਕਿੰਨੀ ਬੇਇੱਜ਼ਤੀ ਕਰਕੇ ਗਏ ਚਾਚੀ ਜੀ ਹੁਣੀ, ਫਿਰ ਵੀ ਨਾ ਇਹਨੂੰ ਲੱਗੀ ਨਾ ਤੇ ਫਿਰ ਇਹ ਕੁੜੀ ਹੈ ਹੀ ਨਹੀਂ ਆ, ਪਤਾ ਨਹੀਂ ਕੀ ਚੀਜ਼ ਆ।
ਉਹਨੂੰ ਉਹਨੂੰ ਨਹੀਂ ਲੱਗਣੀ, ਲੱਗਣ ਵਾਲੀ ਹੁੰਦੀ ਤੇ ਮੈਨੂੰ ਪਹਿਲਾਂ ਲੱਗ ਜਾਣੀ ਸੀ ਇਹਨੂੰ।
ਕਿੰਨਾ ਉਹਨਾਂ ਨੂੰ ਵੀ ਦੁਖੀ ਕੀਤਾ ਹੋਇਆ ਉਹਨਾਂ ਨੇ। ਇਹਨੇ ਹੈਗਾ ਤੇ ਖੁਸ਼ੀ ਦਾ ਮਾਹੌਲ ਆ, ਘਰ 'ਚ ਇੱਕ ਨਵਾਂ ਬੱਚਾ ਆਉਣ ਵਾਲਾ ਵਾ, ਉਧਰ ਵੀ ਇਹਨੇ ਦੁਖੀ ਕੀਤਾ ਸਾਰਿਆਂ ਨੂੰ, ਇੱਧਰ ਵੀ ਦੁਖੀ ਕੀਤਾ ਵਾ। ਪਤਾ ਨਹੀਂ ਇਹ ਸੱਚੀ ਰਹਿ ਗਈ ਹਰ ਪਾਸਿਓਂ। ਪਤਾ ਨਹੀਂ ਕੁੜੀਆਂ ਕਿਉਂ ਇਦਾਂ ਕਰਦੀਆਂ ਵਾ।
ਉਹ ਮੇਰੀ ਗੱਲ ਸੁਣ, ਇੱਧਰ ਆ, ਉਹ ਮੇਰੇ ਵੱਲ ਵੇਖ, ਮੇਰੇ ਵੱਲ ਵੇਖ, ਮੇਰੀ ਗੱਲ ਸੁਣ। ਕੀ ਤੂੰ ਰੋਣੀ ਰਹਿੰਦੀ ਹੈ? ਮੇਰੀ ਗੱਲ ਸੁਣ, ਇੱਧਰ ਵੇਖ, ਇੱਧਰ ਤੇ ਵੇਖਦੀ ਨਹੀਂ ਤੂੰ। ਗੱਲ ਸੁਣ, ਮੇਰੀ ਗੱਲ ਸੁਣ, ਜੇ ਤੂੰ ਇੱਧਰ ਰੋਂਦੀ ਰਹਿਣਾ ਨਾ ਤੈਨੂੰ ਮੈਂ ਤਲਾਕ ਦੇ ਦੇਣਾ ਈ। ਸਿੱਧੀ ਗੱਲ ਦੱਸਾਂ ਤੈਨੂੰ ਮੈਂ, ਠੀਕ ਹੈ ਨਾ? ਏਦਾਂ ਹੱਸਦੀ ਰਿਹਾ ਕਰ, ਚੰਗੀ ਲੱਗਦੀ ਐ। ਐਵੇਂ ਰੋਨੀ ਰਹਿਨੀ ਚੌਵੀ ਘੰਟੇ, ਸੜੂ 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 ਕਰਦੀ ਨਹੀਂ। ਉਹ ਵੇਖੀ, ਦੋਵਾਂ ਜਣਿਆਂ ਨੇ ਰੋ ਰੋ ਫਿਰ ਕੇ ਲੜ ਲੁੜ ਕੇ ਫਿਰ ਇੱਕੋ ਜਿਹੇ ਹੋ ਜਾਣਾ ਵਾ। ਤੇ ਆਪਾਂ ਉਹ ਗੱਲ
ਤੇ ਤੁਸੀਂ ਦੇਣਾ ਤਲਾਕ ਦਓਗੇ?
ਤੇ ਹੋਰ ਜੇ ਰੋਏਂਗੀ ਤੇ ਤਲਾਕ ਹੀ ਦੇਣਾ ਤੈਨੂੰ, ਹੋਰ ਕੀ ਕਰਨਾ ਵਾ? ਮੇਰੀ ਗੱਲ ਸੁਣ, ਖੁਸ਼ ਰਿਹਾ ਕਰ, ਮੈਂ ਤੇਰੇ ਨਾਲ ਆ ਹਮੇਸ਼ਾ ਹੀ, ਚੰਗਾ? ਸਭ ਠੀਕ ਹੋ ਜਾਊਗਾ, ਚੰਗਾ? ਚਲੋ।
ਮੈਨੂੰ ਪਤਾ ਹੈ ਰਣਜੀਤ, ਤੁਸੀਂ ਮੈਨੂੰ ਬਸ ਹੌਸਲਾ ਦੇਣ ਦੇ ਜੇ। ਤੁਹਾਨੂੰ ਪਤਾ ਜਿੱਦਾਂ ਦੀਆਂ ਗੱਲਾਂ ਇਹ ਮੈਨੂੰ ਕਰਦੇ ਆ ਨਾ, ਮੈਨੂੰ ਬੜੀ ਟੈਨਸ਼ਨ ਲੱਗ ਜਾਂਦੀ ਹੈ। ਤੁਸੀਂ ਮੈਨੂੰ ਬਸ ਖੁਸ਼ ਕਰਨ ਦੇ ਜੇ। ਪਰ ਜੋ ਕੁ ਜੋ ਕੁਝ ਸਾਹਿਲ ਨੇ ਕਰਤਾ ਨਾ ਅੱਜ, ਜੋ ਮਰਜ਼ੀ ਹੋ ਜੇ, ਉਹਦੀਆਂ ਗੱਲਾਂ ਮੈਨੂੰ ਸਾਰੀ ਜ਼ਿੰਦਗੀ ਨਹੀਂ ਭੁੱਲਣੀਆਂ। ਜਿਹੜੇ ਸ਼ਬਦ ਉਹਨੇ ਅੱਜ ਸਿਮਰਤ ਮਗਰ ਲੱਗ ਕੇ ਬੋਲਤੇ ਆ ਨਾ, ਉਹ ਨਹੀਂ ਜਾਣੇ ਮੇਰੇ ਦਿਲ ਚੋਂ। ਉਹਨੂੰ ਤੇ ਮੈਂ ਬਹੁਤ ਚੰਗਾ ਸਮਝਦੀ ਸੀ, ਇੱਕ ਆਪਣਾ ਛੋਟਾ ਭਰਾ ਸਮਝਦੀ ਸੀ, ਦਿਓਰ ਨਹੀਂ ਸਮਝਿਆ ਕਦੀ। ਕਦੀ ਉਹਨੇ ਮੈਨੂੰ ਇਹੋ ਜਿਹੀ ਗੱਲ ਨਹੀਂ ਕੀਤੀ ਜਿਹਦੇ ਤੋਂ ਮੈਂ ਹਰਟ ਹੋਵਾਂ। ਪਰ ਅੱਜ ਅੱਜ ਤੇ ਉਹਨੇ ਲੇਖੇ ਹੀ ਤੋੜਤੇ। ਅੱਜ ਸਿਮਰਤ ਮਗਰ ਲੱਗ ਕੇ ਪਤਾ ਨਹੀਂ ਕੀ ਕੁਝ ਬੋਲ ਗਿਆ ਮੈਨੂੰ, ਜੋ ਨਹੀਂ ਸੀ ਬੋਲਣ ਵਾਲਾ।
ਸ਼ੰਮੀ, ਅੱਜ ਤੇ ਤੈਨੂੰ ਹਸਾ ਦਿੱਤਾ ਚੱਲ ਮੈਂ, ਪਰ ਆਹ ਜਿਹੜੀਆਂ ਸਾਹਿਲ ਨੇ ਗੱਲਾਂ ਕੀਤੀਆਂ ਨਾ, ਸੱਚੀ ਇਹ ਮੇਰੇ ਦਿਲ ਚੋਂ ਕਦੇ ਵੀ ਨਹੀਂ ਜਾਣੀਆਂ। ਇਹ ਮੈਨੂੰ ਪਤਾ ਵਾ, ਜਿਹੜੇ ਜ਼ਖਮ ਕ- ਕਰਤੇ ਨਾ ਮੇਰੇ ਦਿਲ ਤੇ ਹਰੇ, ਇਹ ਬਸ ਇੱਦਾਂ ਹੀ ਰਹਿਣੇ ਹੁਣ।